ਤਿਆਰ ਤੇ ਮੈਂ ਹੋ ਗਈ ਆ, ਤੇ ਨਾ ਮੈਂ ਸੋਚਦੀ ਪਈ ਆ, ਜੋਤੀ ਕਹਿੰਦੀ ਵੀ ਹੈ ਕਿ ਸੂਟ ਲੈਣੇ ਆ, ਤੇ ਦੋ ਸੂਟ ਲੈਣੇ ਆ। ਵਿਚਾਰੀ ਕਿੱਥੇ ਪੈਸੇ ਖਰਚੇਗੀ ਦੋ ਸੂਟਾਂ ਦੇ? ਇੱਕ ਸੂਟ ਨਾ ਇਹਨੂੰ ਵਧੀਆ ਮੈਂ ਲੈ ਦਾਂ, ਦੋ ਕੁ ਹਜ਼ਾਰ ਤੱਕ ਆ ਹੀ ਜਾਣਾ ਮੈਂ, ਤੇ ਕੁਛ ਖਾਣ ਖਵਾ ਪਿਲਾ ਲਵਾਂਗੇ, ਦੋ ਢਾਈ ਹਜ਼ਾਰ ਰੁਪਇਆ ਲੈ ਹੀ ਜਾਂਦੀ ਨਾਲ, ਹੋਰ ਕੀ। ਫਿਰ ਕੀ, ਨਨਾਣ ਨੂੰ ਸੂਟ ਲੈ ਕੇ ਦੇਣਾ, ਬਾਹਰਲੀ ਨੂੰ ਥੋੜੀ ਸੂਟ ਲੈ ਕੇ ਦੇਣਾ। ਆਪਣੀ ਨਨਾਣ ਤੇ ਪੈਸੇ ਕਮਾ ਕੇ ਨਾ ਖਰਚੇ ਤੇ ਫਾਇਦਾ ਕੀ? ਚਲੋ ਠੀਕ ਹੈ। ਮੰਮੀ ਜੀ ਵੀ ਵੇਖਣ ਨਜ਼ਰ ਹੀ ਨਹੀਂ ਆਉਂਦੇ ਪਏ, ਪਤਾ ਨਹੀਂ ਕਿੱਥੇ ਚਲ ਗਏ ਆ, ਬਾਹਰ ਕਿਤੇ ਖੜੇ ਹੋਣੇ ਆ। ਪੁੱਤਰ, ਘੁੰਮ ਆਇਆ? ਕਿੱਥੇ ਗਿਆ ਸੀ ਤੂੰ?
ਮੰਮਾ, ਤੁਸੀਂ ਬਰਾਤ ਬਾਜ਼ਾਰ ਚੱਲੇ ਹੋ?
ਹਾਂ, ਬਾਜ਼ਾਰ ਚੱਲੀ, ਤੇਰੀ ਭੂਆ ਨਾਲ ਨਾ ਸੂਟ ਲੈਣ ਚੱਲੀ ਆ, ਸ਼ਾਪਿੰਗ ਕਰਨ। ਤੇ ਤੂੰ ਬੜਾ ਜੰਕੀ ਸ਼ੰਕੀ ਲੱਗਦਾ ਪਿਆ ਹੈਂ। ਜਾਣਾ ਕਿਤੇ ਘੁੰਮਣ ਜਾਣਾ ਹੈ ਮੰਮਾ ਨਾਲ? ਜਾਣਾ ਹੈ? ਹੈਂ? ਹੁਣੇ ਤੇ ਕਹਿੰਦਾ ਮੰਮਾ ਮੈਂ ਕਿਤੇ ਨਹੀਂ ਜਾਣਾ, ਦੋਸਤਾਂ ਨਾਲ ਘੁੰਮਦਾ ਪਿਆ ਸੀ। ਹੈਂ, ਹੁਣ ਨਹੀਂ ਖੇਲਣਾ ਤੂੰ? ਨਹੀਂ ਖੇਲਣਾ? ਚੱਲ ਚੱਲੀਏ ਫਿਰ। ਤੈਨੂੰ ਵੀ ਨਾ ਨਾਲ ਸੋਹਣੇ ਸੋਹਣੇ ਸ਼ੂਜ਼ ਲੈਣੇ। ਕੀ ਲੈਣਾ ਮੇਰੇ ਪੁੱਤਰ ਨੇ? ਕੀ ਲੈਣਾ ਹੈ? ਸ਼ੂਜ਼ ਲੈਣੇ? ਕੀ ਲੈਣਾ ਹੈ? ਸ਼ੂਜ਼ ਲੈਣੇ ਨਵੇਂ ਲਾਈਟ ਵਾਲੇ? ਠੀਕ ਹੈ। ਅੱਜ ਸ਼ਾਂਤ ਕਿਉਂ ਹੋ ਗਿਆ? ਤੇ ਦਾਦੀ ਅੰਮਾ ਕਿੱਥੇ ਹੈ? ਬਾਹਰ ਹੈਗੀ ਕਿਤੇ, ਨਜ਼ਰ ਨਹੀਂ ਆਉਂਦੇ ਪਏ। ਨਾਲ ਤੇਰੀ ਭੂਆ ਵੀ ਆਈ ਹੈ। ਠੀਕ ਹੈ, ਆ ਜਾ। ਦਾਦੀ ਨੂੰ ਵੇਖ ਕੇ ਆ ਕਿੱਥੇ ਹੈ, ਚੱਲ ਜਾ ਲੱਭ ਕੇ ਲਿਆ, ਬਾਹਰ ਹੋਣੇ ਕਿਤੇ।
ਹਾਏ ਹਾਏ, ਕੁੜੀ ਨੂੰ ਤਾਂ ਮੈਂ ਮੋਬਾਈਲ ਤੇ ਮੈਂ ਲੈ ਹੀ ਦਿੱਤਾ ਵੈ, ਤੇ ਦੱਸ ਉਹ ਨਾ ਹੋਵੇ ਗੁਰਪ੍ਰੀਤ ਦੇ ਸਾਰੇ ਪੈਸੇ ਹੈਗੇ ਨੇ। ਹਾਏ, ਕੱਲ ਨੂੰ ਕਿਤੇ ਉਹ ਨਾ ਕਵੇ ਕਿ ਮੈਂ ਉਹ ਵੀ ਮੇਰੇ ਕੋਲ ਮੰਗ ਲਵੇ, ਤੇ ਦੱਸ ਹੁਣ ਮੈਂ ਦੱਸ ਕੀ ਕਰਾਂਗੀ? ਪਰ ਹੁਣ ਕੁੜੀ ਦਾ ਵੀ ਇੱਜ਼ਤ ਦਾ ਸਵਾਲ ਹੈਗਾ ਵੈ, ਜੇ ਮੈਂ ਨਾ ਉਹਨੂੰ ਲੈ ਕੇ ਦੇਵਾਂ ਤੇ ਉਹਨੂੰ ਤਾਂ ਘਰੋਂ ਗਾਲਾਂ ਪੈ ਜਾਣੀਆਂ ਹੈਂ। ਪਰ ਹੁਣ ਮੈਂ ਕਰਾਂਗੀ, ਮੈਂ ਵੀ ਮਜਬੂਰ ਹੈਗੀ ਹਾਂ। ਚੱਲ ਵੇਖੀ ਜਾਏਗੀ, ਕੋਈ ਨਹੀਂ, ਧੀ ਨੂੰ ਲੈ ਕੇ ਤੇ ਦੇਵਾਂ ਹਾਂ। ਤੇ ਗੁਰਪ੍ਰੀਤ ਜਦੋਂ ਮੰਗੇਗੀ ਫਿਰ ਵੇਖ ਲਾਂਗੀ, ਜਿਹੋ ਜਿਹਾ ਟਾਈਮ ਆਏਗਾ ਉਹੋ ਜਿਹੇ ਵਕਤ ਦੀ ਗੱਲ ਕਰ ਲਾਂਗੀ, ਉਹੋ ਜਿਹੇ ਵਕਤ ਦੀ ਗੱਲ ਕਰ ਲਾਂਗੀ। ਚਲੋ ਕੀ ਕਰਾਂ ਫਿਰ ਹੁਣ ਦੱਸ, ਮੈਨੂੰ ਤੇ ਸਾਰੇ ਪਾਸੇ ਰੱਖਣੇ ਪੈਣੇ, ਮੈਨੂੰ ਧੀ ਵੀ ਚੰਗੀ ਤੇ ਨੂੰਹ ਵੀ, ਪਰ ਹੁਣ ਕੀ ਕਰਾਂ ਕੀ। ਚਲੋ ਵੇਖਣੀ ਆ, ਚੱਲ ਧੀ ਨੂੰ ਤੇ ਪਹਿਲਾਂ ਹਾਂ ਤੋਰਾਂ ਤੇ ਫਿਰ ਜਦੋਂ ਇਹ ਮੰਗੇਗੀ ਤੇ ਇਹਨੂੰ ਵੇਖ ਲਾਂਗੀ, ਹੋਰ ਕੀ ਕਰਾਂਗੀ ਫਿਰ।
ਮੰਮੀ ਜੀ, ਮੰਮੀ, ਲੈ ਤੁਸੀਂ ਕਿੱਥੋਂ ਆਏ ਹੋ?
ਹਾਂ ਦੱਸ। ਹਾਂ ਹਾਂ, ਮੈਂ ਇੱਥੇ ਖਲੋਤੀ ਹੋਈ ਸੀ ਬਾਹਰ ਗਲੀ 'ਚ।
ਅੱਛਾ, ਇੱਥੇ ਖਲੋਤੀ। ਮੈਂ ਕਿਹਾ ਜੋਤੀ ਕਿੱਥੇ?
ਹਾਂ ਹਾਂ
ਕੋਈ ਸਹੇਲੀ ਨੂੰ ਮਿਲਣ ਗਈ ਹੈ ਕਿਤੇ?
ਨਹੀਂ ਨਹੀਂ, ਉਹ ਚਲੀ ਗਈ ਆ।
ਹੈਂ, ਚਲੀ ਗਈ?
ਆਹੋ ਆਹੋ, ਉਹ ਤੈਨੂੰ ਪਤਾ ਉਹਦੀ ਸੱਸ ਦਾ ਸੁਭਾਅ ਕਿਹੋ ਜਿਹਾ, ਨਾਲੇ ਉਹਦੇ ਘਰ ਉਹਦੀ ਨਨਾਣ, ਉਹ ਘਰ ਚਲੀ ਗਈ ਏ, ਉਹਦੀ ਸੱਸ ਦਾ ਫੋਨ ਆਇਆ ਸੀ, ਉਹਦੀ ਨਨਾਣ ਆਈ ਘਰੇ।
ਸੁਭਾਅ ਕਿਹੋ ਜਿਹਾ? ਚਲੀ ਕਿੱਥੋਂ ਗਈ? ਕੀ ਹੋਇਆ? ਲੋ, ਮੈਨੂੰ ਕਹਿੰਦੀ ਤਿਆਰ ਹੋਵੋ ਭਾਬੀ, ਬਾਜ਼ਾਰ ਜਾਣਾ ਸੂਟ ਲੈਣ, ਤੇ ਆਪ ਕਿੱਥੇ ਚਲ ਗਈ?
ਹੁਣ ਦੱਸ ਉਹ ਕੀ ਕਰੇ ਫਿਰ, ਉਹਨਾਂ ਦੀ ਵੀ ਤੇ ਮਜਬੂਰੀ ਸੀ ਨਾ।
ਲੈ, ਤੇ ਮੈਨੂੰ ਦੱਸ ਕੇ ਕਿਉਂ ਨਹੀਂ ਗਈ?
ਹੁਣ ਸੱਸ ਦਾ ਫੋਨ ਆਇਆ ਤੇ ਉਹ ਮੈਨੂੰ ਜੋ ਕਹਿ ਗਈ ਹੈ, ਕਹਿੰਦੀ ਤੁਸੀਂ ਭਾਬੀ ਨੂੰ ਆਪੇ ਕਹਿ ਦੇਣਾ।
ਨਹੀਂ, ਮੈਨੂੰ ਕਿਉਂ ਨਹੀਂ ਦੱਸ ਕੇ ਗਈ?
ਹੂੰ ਹਾਂ।
ਹੱਦ ਹੋ ਗਈ। ਮੈਨੂੰ ਇੰਝ ਥੋੜੀ ਕੋਈ ਆਂਦਾ ਤੇ ਇੰਝ ਹੀ ਚੱਲ ਜਾਂਦਾ, ਬਿਨਾਂ ਦੱਸੇ ਚੱਲ ਗਈ। ਤੇ ਉਹਦਾ ਫੋਨ ਵੀ ਮੈਂ ਕਿਹਾ ਨਾਲ ਠੀਕ ਕਰਵਾ ਦਾਂਗੀ ਤੇ ਪਤਾ ਨਹੀਂ ਕਿੱਥੇ ਗਾਇਬ ਹੋ ਗਈ ਹੈ।
ਆਹੋ।
ਮੈਂ ਕਿਹਾ ਬਾਹਰ ਸਹੇਲੀਆਂ ਕੋਲ ਖੜੀ ਹੋਣੀ ਹੈ।
ਹੂੰ। ਨਹੀਂ ਨਹੀਂ ਨਹੀਂ, ਉਹ ਚਲੀ ਗਈ ਹੈ। ਮੈਨੂੰ ਹੀ ਕਹਿ ਕੇ ਗਈ, ਬਾਹਰੋਂ ਬਾਹਰ ਹੀ ਮੈਨੂੰ ਕਹਿ ਗਈ, ਕਹਿੰਦੀ ਮੰਮੀ ਮੈਂ ਚੱਲੀ ਜੇ ਤੇ ਤੁਸੀਂ ਭਾਬੀ ਨੂੰ ਕਹਿ ਦੇਣਾ।
ਉਹ ਮੈਂ ਸੋਚਿਆ ਸੀ ਕਿ ਮੈਂ ਚੱਲ ਬਾਜ਼ਾਰ ਜਾਵਾਂਗੀ, ਉਹਨੂੰ ਇੱਕ ਸੂਟ ਵੀ ਲੈ ਦਾਂਗੀ ਵਧੀਆ ਤੇ ਨਾਲ ਕੁਝ ਖਵਾ ਪਿਲਾ ਦੇਵਾਂਗੀ, ਨਾਲੇ ਉਹਦਾ ਫੋਨ ਵੀ ਥੋੜਾ ਪੁੱਛ ਲਵਾਂਗੀ, ਠੀਕ ਹੋ ਜਾਏਗਾ।
ਹੂੰ।
ਤੇ ਤੁਸੀਂ ਉਂਝ ਹੀ ਉਹਨੂੰ ਭੇਜਤਾ, ਕਮ ਸੇ ਕਮ ਇਹਦੇ ਨਾਲ ਗੱਲ ਤੇ ਕਰਦੇ।
ਅੱਛਾ। ਆਏ ਹਾਏ, ਤੈਨੂੰ ਮੈਂ ਕੀ ਦੱਸਣ ਤੇ ਡਈ ਆ, ਮੈਂ ਤੈਨੂੰ ਕਹਿਣ ਤੇ ਡਈ ਆ, ਉਹ ਹੁਣ ਚਲੀ ਗਈ ਆ, ਉਹਨੂੰ ਫੋਨ ਜੋ ਆ ਗਿਆ ਤੇ ਉਹਨੂੰ ਮਜਬੂਰੀ ਸੀ, ਉਹ ਤਾਂ ਚਲੇ ਗਈ।
ਉਹਦਾ ਮੂਡ ਅੱਗੇ ਖਰਾਬ ਸੀ, ਹੁਣ ਉਹਨੂੰ ਭਾਵੇਂ ਝਿੜਕਾਂ ਪੈਣ ਘਰੋਂ।
ਹਾਂ ਹਾਂ। ਹੂੰ।
ਕੀ ਹੁਣ ਹੋ ਸਕਦਾ? ਉਹ ਅੱਗੇ ਡਰੀ ਪਈ ਸੀ ਕਿ ਮੇਰਾ ਫੋਨ ਖਰ ਟੁੱਟ ਗਿਆ ਵੇ ਤੇ ਘਰੋਂ ਝਿੜਕਾਂ ਪੈ ਨਹੀਂ।
ਹੂੰ। ਹਾਂ, ਚੱਲ ਕੋਈ ਨੀ, ਜੋ ਵੀ ਗੱਲ ਹੋਈ ਆਪੇ ਤੈਨੂੰ ਫੋਨ ਕਰ ਦੇਗੀ, ਹੋਰ ਫਿਰ ਕੀ ਹੋ ਸਕਦਾ, ਇਸ ਤੋਂ ਵੱਧ ਹੋਰ ਕੀ ਹੋਣਾ ਹੈ।
ਚਲੋ ਐ ਵੀ ਨੀ ਘਰ ਹੈਗੇ, ਇਹਨਾਂ ਨੂੰ ਵੀ ਫੋਨ ਕੀਤਾ, ਇਹਨਾਂ ਨੇ ਫੋਨ ਹੀ ਨਹੀਂ ਚੁੱਕਿਆ ਅੱਜ।
ਹੂੰ। ਹਾਂ।
ਦੁਕਾਨ ਤੇ ਰਸ਼ ਹੋਣਾ ਨਾ।
ਆਹੋ, ਤੈਨੂੰ ਪਤਾ ਫਿਰ ਤੈਨੂੰ ਦੁਕਾਨ ਤੇ ਕਿਸੇ ਵੇਲੇ ਨਹੀਂ ਵੀ ਪਤਾ ਲੱਗਦਾ ਨਾ ਫੋਨ ਦਾ। ਹਾਂ।
ਚਲੋ ਵੇਖਦੇ ਹਾਂ ਹੁਣ ਕੀ ਕਰਨਾ ਮੈਂ ਕਰਦੀ ਮਾਨੂੰ ਥੋੜੀ ਦੇਰ ਤੱਕ ਫੋਨ।
ਚੱਲ ਠੀਕ। ਆਏ ਹਾਏ, ਹੁਣ ਇਹਨੂੰ ਮੈਂ ਕੀ ਕਵਾਂ? ਫੋਨ ਤੇ ਮੈਂ ਧੀ ਨੂੰ ਲੈ ਦਿੱਤਾ ਵੈ, ਪਰ ਲੈ ਕੇ ਤੇ ਮੈਂ ਦੇ ਵੀ ਦਿੱਤਾ ਵੈ, ਪਰ ਹੁਣ ਮੈਂ ਦੱਸ ਕੀ ਕਰਾਂ? ਚੱਲ ਕੋਈ ਗੱਲ ਨਹੀਂ, ਵੇਖੀ ਜਾਏਗੀ। ਜੇ ਇਹ ਕਹੇਗੀ ਮੇਰੇ ਪੈਸੇ ਤੇ ਮੈਂ ਕਵਾਂਗੀ ਚੱਲ ਕੋਈ ਨਹੀਂ ਧੀਏ, ਆ ਮੈਂ ਉਹਨੂੰ ਉਹਨੂੰ ਫੋਨ ਲੈ ਤਾ, ਕੋਈ ਗੱਲ ਨਹੀਂ ਹੈਗੀ, ਤੇਰੇ ਨਾਲ ਵੀ ਮੈਂ ਨਜਿੱਠ ਲਵਾਂਗੀ ਬਾਅਦ ਦੇ ਵਿੱਚ।
ਅੱਜ ਗਾਹਕ ਗੂਹਕ ਘੱਟ ਹੀ ਹੈਗਾ ਵਾ। ਗਾਹਕ ਗੂਹਕ ਧਿਆਨ ਨਹੀਂ ਡਿਆ, ਸਵੇਰ ਦਾ ਹੀ ਘੱਟ ਚੱਲਣ ਡਿਆ।
ਲੈਣਾ ਲੈ ਕੋਲ। ਹਾਂ ਭਾਈ, ਕੰਬਲ ਵਿਖਾਇਓ ਡਬਲ ਬੈੱਡ ਦਾ।
ਦੋ ਰੁਪਏ ਦਾ ਕੰਬਲ।
ਵਧੀਆ ਭਾਰਾ, ਹਾਂਜੀ। ਵਧੀਆ ਵਿਖਾਇਓ ਜੀ।
ਵਧੀਆ ਪੁੱਤਰ, ਵਧੀਆ।
ਹਾਂਜੀ ਹਾਂਜੀ।
ਇਹ ਨਾਲਾ ਫੜ।
ਹੋਰ ਇਹਦੇ ਚ ਕੋਈ ਰੰਗ ਰੁੰਗ ਹੈਗੇ?
ਹਾਂ, ਰੰਗ ਗਏ ਆ।
ਆਓ ਜੀ।
ਇਹ ਵੀ ਰੰਗ ਹੈ ਸੀਗਾ।
ਹੈਲੋ।
ਆਲਾ ਬੇਟਾ।
ਪ੍ਰਾਈਸ ਕੀ ਇਹਨਾਂ ਦਾ?
ਜਿਹੜਾ ਇਹ ਵਾਲਾ ਕੰਬਲ ਹੈਗਾ ਇਹ ਤੇਰਾਂ ਸੌ ਦਾ ਹੈ, ਤੇ ਉਹ ਵਾਲਾ ਥੱਲੇ ਦਾ ਕੰਬਲ ਪੰਦਰਾਂ ਸੌ ਦਾ।
ਹਾਂਜੀ। ਹਾਂਜੀ, ਤੇ ਸਿੰਗਲ ਬੈੱਡ ਦਾ ਹੈਗਾ?
ਸਿੰਗਲ ਦਾ ਵੀ ਹੈਗਾ ਤੇ ਤੂੰ ਲੈਣਾ ਹੈ?
ਸਿੰਗਲ, ਹਾਂਜੀ। ਨਹੀਂ, ਮੰਮੀ ਨੇ ਲੈਣਾ ਹੈਗਾ।
ਤੇ ਪੁੱਤਰ ਫਿਰ ਮੇਰੀ ਗੱਲ ਸੁਣ, ਮੰਮਾ ਨੇ ਪਸੰਦ ਕਰਨਾ ਹੈ, ਤੇ ਫਿਰ ਮੰਮਾ ਨੂੰ ਲੈ ਕੇ ਆਣਾ ਬੱਚੇ।
ਹਾਂਜੀ ਹਾਂਜੀ। ਉਹ ਮੰਮਾ ਕਹਿੰਦੇ ਰੇਟ ਪੁੱਛਣਾ, ਫਿਰ ਮੈਂ ਹੀ ਆਵਾਂਗੀ ਆਪੇ ਬਾਅਦ ਚ।
ਚੱਲ ਸਿੰਗਲ ਵੀ ਮਿਲ ਜਾਏਗਾ, ਹਜ਼ਾਰ ਰੁਪਏ ਤੱਕ ਸਿੰਗਲ ਵੀ ਮਿਲ ਜਾਏਗਾ।
ਹਾਂਜੀ।
ਤੇ ਤੂੰ ਇਸ ਤਰ੍ਹਾਂ ਕਰ, ਤੂੰ ਮੰਮਾ ਨੂੰ ਲੈ ਆ, ਠੀਕ ਹੈ?
ਹਾਂਜੀ।
ਫਿਰ ਮੈਂ ਹੋਰ ਵੈਰਾਈਟੀ ਤੈਨੂੰ ਚੰਗੀ ਤਰ੍ਹਾਂ ਖੋਲ ਕੇ ਵਿਖਾ ਦਾਂਗਾ। ਆਪਕਾ ਡਿਜ਼ਾਈਨ ਤੇ ਹੋਰ ਵੀ ਗਿਆ, ਵੇਖ ਕਿੱਡਾ ਸੋਹਣਾ ਡਿਜ਼ਾਈਨ ਹੈਗਾ।
ਹਾਂਜੀ ਹਾਂਜੀ।
ਇਹ ਸਿੰਗਲ ਜੇਗਾ ਹੀ।
ਓਕੇ।
ਠੀਕ ਹੈ?
ਹਾਂਜੀ।
ਬਾਕੀ ਇਹ ਹੈ ਕਿ ਤੂੰ ਮੰਮਾ ਨੂੰ ਲੈ ਆ ਤੇ ਮੈਂ ਤੁਹਾਨੂੰ ਚੰਗੀ ਤਰ੍ਹਾਂ ਵੈਰਾਈਟੀ ਹੋਰ ਪੂਰੀ ਵਿਖਾ ਦਾਂਗਾ, ਕੋਈ ਗੱਲ ਨਹੀਂ।
ਹਾਂਜੀ।
ਭਾਵੇਂ ਮੈਨੂੰ ਪੰਜਾਹ ਕੰਬਲ ਖੋਲਣੇ ਪੈ ਜਾਣ, ਕੋਈ ਗੱਲ ਨਹੀਂ, ਮੈਂ ਖੋਲ ਦਾਂਗਾ, ਤੈ ਵੀ ਲਾਵਾਂਗਾ, ਕੋਈ ਗੱਲ ਨਹੀਂ। ਠੀਕ ਹੈ?
ਹਾਂਜੀ।
ਤੂੰ ਲੈ ਗਿਆ ਮੰਮਾ ਨੂੰ, ਠੀਕ ਹੈ?
ਹਾਂਜੀ।
ਮੰਮਾ ਨੂੰ ਇਹ ਕਹਿ ਦੀ ਕਿ ਮੰਮਾ ਕੇ ਸਸਤੇ ਕੰਬਲ ਵੇਚਣੇ ਨੇ, ਮਹਿੰਗੇ ਨਹੀਂ ਗੇ। ਤੁਹਾਡੇ ਕੋਲ ਕਿਲੋਆਂ ਦੇ ਹਿਸਾਬ ਨਾਲ ਵੀ ਗਿਆ।
ਹਾਂ, ਬਸ ਵਧੀਆ ਲੈਣਾ ਜੀ।
ਵਧੀਆ ਮਿਲ ਜਾਏਗਾ, ਕਿਲੋਆਂ ਦੇ ਹਿਸਾਬ ਨਾਲ ਮਿਲ ਜਾਣਗੇ, ਠੀਕ ਹੈ?
ਹਾਂਜੀ। ਓਕੇ।
ਮੰਮਾ ਨੂੰ ਲੈ ਆ ਤੂੰ, ਠੀਕ ਹੈ?
ਹਾਂਜੀ ਹਾਂਜੀ।
ਓਕੇ।
ਉਹ ਮਹਾਰਾਜ, ਹੋਰ ਸਤਿ ਸ੍ਰੀ ਅਕਾਲ, ਮੋਤੀਆਂ ਦਿਓ।
ਸਤਿ ਸ਼੍ਰੀ ਅਕਾਲ ਮਹਾਰਾਜ, ਸਤਿ ਸ਼੍ਰੀ ਅਕਾਲ।
ਰਾਜੀ, ਕੀ ਹਾਲ ਹੈ ਜੀ? ਹੋਰ ਸੁਣਾਓ?
ਹੋਰ ਰਾਜੂ ਭਾਜੀ?
ਬਸ ਵਧੀਆ ਜੀ, ਵਧੀਆ, ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਹੈ।
ਠੀਕ ਠਾਕ, ਵਧੀਆ। ਆਜੋ ਆਜੋ, ਆਓ ਸਟੂਲ ਫੜ ਲਓ।
ਹੋਰ ਸਿਹਤਾਂ ਸੁੱਤਾਂ ਸੁਣਾਓ, ਠੀਕ ਹੈ ਜੀ?
ਹਾਂ ਹਾਂ ਠੀਕ, ਸਟੂਲ ਫੜ ਲਓ, ਇੱਧਰ ਆਜੋ, ਇੱਥੇ ਬਹਿ ਜਾਓ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਅੱਛਾ, ਦੇਖੋ ਇੱਥੇ ਬੈਠੇ ਨੇ। ਹੋਰ ਭਾਜੀ, ਠੀਕ ਠਾਕ ਹੋ?
ਬਸ ਠੀਕ ਆ, ਵਧੀਆ ਜੀ, ਵਧੀਆ।
ਹੋਰ ਕਿਵੇਂ ਚੱਲ ਰਿਹਾ ਕਾਰੋਬਾਰ ਅੱਜ ਕੱਲ੍ਹ?
ਹਾਂਜੀ ਹਾਂਜੀ, ਵਧੀਆ। ਮਹਾਰਾਜ ਦੀ ਕਿਰਪਾ। ਠੰਡ ਜੀ ਕਿਤੇ ਲੇਟ ਪਈ ਬੜੀ, ਤੇ ਇੰਨੀ ਠੰਡ ਜਦੋਂ ਲੇਟ ਪਈ ਆ ਤੇ ਪਹਿਲੇ ਪਹਿਲੇ ਤੇ ਤੁਹਾਨੂੰ ਪਤਾ ਨਹੀਂ ਕਿਸ ਤਰ੍ਹਾਂ ਤੁਹਾਨੂੰ ਮਾਲ ਤੇ ਤੁਹਾਡੇ ਕੋਲ ਹੀ ਆ ਜਾਂਦਾ ਆਂਦਾ ਸਾਰਾ।
ਹਾਂਜੀ ਹਾਂਜੀ, ਠੰਡ ਐ ਕੀ ਵੈਸੇ ਲੇਟ ਹੋ ਗਈ ਸੀ। ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ, ਉਹ ਮਹਾਰਾਜ ਦੇ ਸਾਰਾ ਬਾਜ਼ਾਰ ਹੀ ਮੰਦਾ ਇਸ ਟਾਈਮ।
ਹਾਂ, ਤੇ ਫਿਰ ਤੇ ਹੁਣ ਥੋੜਾ ਜਿਹਾ ਹਿੱਲਿਆ ਹੋਇਆ ਕੰਮ ਥੋੜਾ ਜਿਹਾ ਰਹਿ ਗਈ ਆ ਭਾਜੀ, ਲੋਹੜੀ ਤੱਕ ਹੈਗਾ ਜਿਹੜਾ ਵੇਚ ਗਿਆ ਵੇਚ ਗਿਆ।
ਬਿਲਕੁਲ ਬਿਲਕੁਲ। ਚਲੋ, ਉਹ ਮਹਾਰਾਜ ਫਿਰ ਏਦਾਂ ਹੀ ਹੈ, ਸਰਦੀਆਂ ਦਾ ਸੀਜ਼ਨ ਜਿਹੜਾ ਨਾ ਏਦਾਂ ਦਾ ਹੀ ਹੁੰਦਾ ਜੀ।
ਹਾਂ ਹਾਂ, ਲੋਹੜੀ ਤੱਕ ਜਿਹੜਾ ਮਾਲ ਵੇਚ ਗਿਆ ਵੇਚ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਹਾਂਜੀ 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 ਹਾਂਜੀ। ਉਹ ਤਾਂ ਫਿਰ ਹੈ ਹੀ ਹੈ ਜੀ, ਕੰਮ ਹੀ ਇਹੋ ਜਿਹਾ ਨਾ, ਇਹ ਸੀਜ਼ਨ ਹੁੰਦਾ ਛੋਟਾ ਤੇ ਠੰਡ ਹੈ ਕੀ ਹੈਗੀ ਥੋੜੀ ਲੇਟ।
ਲੋ- ਲੋਹੜੀ ਹਾਂ,
ਤੁਹਾਡਾ ਨਹੀਂ ਮਹਾਰਾਜ, ਸਭ ਦਾ ਹੀ ਇਹੋ ਹੀ ਹਾਲ ਹੈ ਭਾਜੀ। ਹੋਰ ਸੁਣਾਓ?
ਸਹੀ ਗੱਲ ਆ। ਬਸ ਠੀਕ ਹੈ ਭਾਈ।
ਹਾਂ, ਉਹ ਜਿਹੜਾ ਫਿਰ ਤੁਸੀਂ ਕਿਹਾ ਸੀ ਮਾਲ ਦਾ, ਤੇ ਉਹ ਮੈਂ ਤੁਹਾਡਾ ਕਰਾਤਾ ਸੀ ਫਿਰ।
ਹਾਂਜੀ ਹਾਂਜੀ। ਕਿੰਨੇ ਬੋਰੇ ਕਰਾਏ?
ਉਹਦੇ ਮੈਂ ਤੁਹਾਨੂੰ ਕਰਾਇਆ ਜੀ, ਅੱਠ ਬੋਰੇ ਕਹੇ ਸੀ ਤੁਸੀਂ, ਦਸ ਦਸ ਕਹੇ ਤੇ ਅੱਠ ਮੈਂ ਕਰਾਤੇ ਆ, ਤੇ ਦੋ ਮੈਂ ਤੁਹਾਡੇ ਫਿਰ ਕੱਲ ਫਿਰ ਕਰਾ ਦਿਆਂਗਾ, ਦੋ ਹੋਰ ਬੋਰੇ, ਦਸ ਬੋਰੇ ਹੋਏ ਨੇ ਤੁਹਾਡੇ ਪੂਰੇ।
ਦਸ ਬੋਰੇ ਗਏ। ਅੱਛਾ, ਅੱਠ ਕਰਾ ਤੇ। ਅੱਛਾ, ਮੈਂ ਤੁਹਾਨੂੰ ਅਹ, ਉਹ ਕਰਾ ਬਿਲਟੀ ਕਰਾਤੇ, ਟਰਾਂਸਪੋਰਟ ਭੇਜਤੇ।
ਹਾਂ, ਅੱਠ ਭੇਜਤੇ ਆ, ਦੋ ਮੈਂ ਹੁਣ ਜਾ ਕੇ ਉਹ ਮੁੰਡੇ ਨੂੰ ਕਹਿ ਤੇ ਆਇਆ ਸੀ, ਤੇ ਸ਼ਾਇਦ ਉਹਨੇ ਦਸ ਹੀ ਸਮਝ ਲਓ, ਤੁਸੀਂ ਆ ਗਏ ਨੇ ਹੋ, ਮੈਂ ਪੁੱਛ ਲੈਂਦਾ ਹੁਣੇ ਕਿ ਕੀ ਅਗਲੇ ਹਫ਼ਤੇ ਗਏ ਸੀ।
ਅੱਛਾ, ਮੈਂ ਤੁਹਾਨੂੰ ਅਗਲੇ ਹਫਤੇ ਗਿਆ ਸੀਗਾ। ਆ ਮਾਲ ਦਾ ਕਿਹਾ ਅਗਲੇ ਹਫਤੇ ਭੇਜਣਾ।
ਸਰਦਾਰ ਜੀ, ਪਤਾ ਗੱਲ ਕੀ ਜੀ, ਤੁਸੀਂ ਤਾਂ ਅਗਲੇ ਹਫ਼ਤੇ ਗਿਆ, ਵੇਖੋ ਕੰਮ ਤੇ ਤੁਸੀਂ ਕਰਨਾ ਹੀ ਹੈ।
ਹਾਂਜੀ।
ਅਗਲੇ ਹਫ਼ਤੇ ਫਿਰ ਸੌ ਸੌ ਰੁਪਇਆ ਵੱਧ ਜਾਣਾ ਪੀਸ ਮਗਰ।
ਚੱਲ ਰੇਟ ਆਵਾਜ਼ ਆ ਗਈ ਹੈ?
ਆਵਾਜ਼ ਮਹਾਰਾਜ, ਹੁਣ ਤੁਹਾਨੂੰ ਪਤਾ ਸੀਜ਼ਨ ਐ ਕਿ ਲੇਟ ਸ਼ੁਰੂ ਹੋਇਆ, ਠੰਡ ਵੀ ਵੇਖੋ ਲੇਟ ਪਈ ਹੈ, ਤੇ ਜਿਹੜਾ ਮਾਲ ਲੋਕਾਂ ਨੇ ਸਟਾਕ ਕੀਤਾ ਸੀ ਪਹਿਲੇ, ਹੁਣ ਲੋਕੀ ਕੱਢਦੇ ਪਏ ਨੇ। ਹੁਣ ਹਰ ਕੋਈ ਆਪਣੇ ਆਪਣੇ ਭਾਅ ਨਾਲ ਰੇਟ ਦੇਈ ਜਾਂਦਾ। ਹੁਣ ਇਸ ਟਾਈਮ ਤੁਹਾਨੂੰ ਮੈਂ ਤਾਂ ਹੀ ਪਿਛਲੇ ਰੇਟ ਤੇ ਲਾ ਕੇ ਦਿੱਤਾ, ਤੇ ਤੁਸੀਂ ਹਫ਼ਤਾ ਲੇਟ ਪਾਉਂਦੇ ਤੇ ਫਿਰ ਆਪਾਂ ਸੌ ਰੁਪਏ ਦਾ ਫਰਕ ਪੈ ਜਾਣਾ ਪੀਸ ਮਗਰ, ਤੇ ਹਿਸਾਬ ਲਾ ਲਓ ਫਿਰ ਤੁਹਾਡਾ ਕਿੱਥੇ ਇਹ ਕੰਮ ਜਾਣਾ ਸੀਗਾ।
ਅੱਛਾ,
ਤੇ ਸੀਜ਼ਨ ਤੁਹਾਨੂੰ ਪਤਾ ਛੋਟਾ ਸੀਜ਼ਨ ਹੈ, ਕਮਾਈ ਤੇ ਫਿਰ ਉਨੀ ਕੁ ਹੈਗੀ ਹੈ।
ਹਾਂ ਗੱਲ ਤਾਂ ਤੁਹਾਡੀ ਠੀਕ ਹੈ।
ਹਾਂਜੀ ਹਾਂਜੀ।
ਤੁਸੀਂ ਫਿਰ ਤੁਹਾਨੂੰ ਫਿਰ ਪੇਮੈਂਟ ਵੀ ਚਾਹੀਦੀ ਹੋਏਗੀ ਤੇ ਪੇਮੈਂਟ ਹੀ ਲੈਣ ਆਏ ਹੋ ਤੁਸੀਂ ਫਿਰ, ਹਨਾ?
ਪੇਮੈਂਟ ਤੇ ਮਹਾਰਾਜ ਫਿਰ
ਗੱਲ ਤੇ ਉਹੀ ਹੋ ਗਈ।
ਸਰਦਾਰ ਜੀ, ਫਿਰ ਪੇਮੈਂਟ ਦੇ ਪੇਮੈਂਟ ਤੋਂ ਬਗੈਰ ਸਰਦਾਰ ਜੀ ਕਿਹੜਾ ਕੰਮ ਹੁੰਦਾ ਹੈ? ਵੇਖੋ ਤੁਸੀਂ ਆਪ ਸਿਆਣੇ ਆ, ਸਾਰੇ ਕੰਮ ਤਾਂ ਅਸੀਂ ਵੀ ਅੱਗੇ ਵਧਾ ਦੇਣੇ, ਅਸੀਂ ਕਿਹੜੇ ਕੋਲ ਰੱਖਣੇ ਆ, ਅਸੀਂ ਵੀ ਜਾ ਕੇ ਅੱਗੇ ਦੇ ਅੱਗੇ ਦੇ ਦੇਣੇ ਆ, ਹੈਨਾ ਜੀ?
ਉਹ ਤੇ ਗੱਲ ਤੁਹਾਡੀ ਠੀਕ ਹੈ। ਬੰਦੇ ਨੇ ਮੈਂ ਉਸੇ ਹਿਸਾਬ ਨਾਲ ਕਿਹਾ ਸੀ ਨਾ, ਮੈਂ ਕਿਹਾ ਚਲੋ ਅਗਲੇ ਹਫਤੇ ਪੇਮੈਂਟ ਦਾ ਆਪਾਂ ਕਰਨੀ ਹੈ, ਮੈਂ ਪੈਸੇ ਕੋਈ ਆਉਣ ਵਾਲੇ ਸੀ ਕਿਤੋਂ ਦੋ ਤਿੰਨ ਜਗ੍ਹਾ ਤੋਂ, ਤੇ ਮੈਂ ਕਿਹਾ ਦੋ ਚਾਰ ਦਿਨ ਹਟ ਕੇ ਕਰ ਲਾਂਗੇ ਪੇਮੈਂਟ।
ਹਾਂਜੀ ਹਾਂਜੀ। ਉਹ ਫਿਰ ਗੱਲ ਤੇ ਭਾਜੀ ਉੱਥੇ ਹੀ ਆ ਜਾਣੀ ਹੈ, ਜੇ ਆਪਾਂ ਦੋ ਚਾਰ ਦਿਨ ਹਟ ਗਏ ਫਿਰ ਤੁਹਾਡਾ ਸੌ ਰੁਪਏ ਪੀਸ ਦਾ ਵਾਧਾ ਘਾਟਾ ਹੋ ਜਾਣਾ ਜੀ। ਫਿਰ ਸੌ ਰੁਪਏ ਪੀਸ ਦਾ ਮਾਲ ਲੱਗ ਜਾਣੇ ਤੁਹਾਨੂੰ।
ਯਾਰ
ਅਸੀਂ ਤਾਂ ਵੇਖੋ ਤੁਹਾਡਾ ਹੀ ਸੋਚਣ ਦੇ ਜੇ।
ਅੱਗੇ ਚੱਲਦਾ ਹੀ ਪਿਆ ਸੀਗਾ, ਅੱਗੇ ਤੁਹਾਨੂੰ ਹਫਤਾ ਹਫਤਾ ਦਸ ਦਸ ਦਿਨ ਬਾਅਦ ਪੇਮੈਂਟ ਦੇ ਦੀ ਕੋਈ ਗੱਲ ਹੀ ਨਹੀਂ।
ਓਹੋ ਸਰਦਾਰ ਜੀ, ਪਹਿਲੇ ਉਹ ਭਾਜੀ ਅੱਗੇ ਗੱਲ ਹੋ ਰਹੀ ਸੀ ਨਾ, ਹੁਣ ਸੀਜ਼ਨ ਪੂਰਾ ਜੋਬਨ ਤੇ ਹੈਗਾ, ਸਮਝੋ ਕਿ ਸਟਾਰਟ ਹੋ ਜਾਂਦਾ। ਇੱਕ ਕੰਮ ਹੁੰਦਾ, ਬੰਦਾ ਸੋਚਦਾ ਕਿ ਇਹ ਟਾਈਮ ਲੱਗਣਾ ਹੈ। ਹੁਣ ਕੰਮ ਦਾ ਜ਼ੋਰ ਪੈ ਗਿਆ, ਹੁਣ ਠੰਡ ਪੈਣੀ ਸ਼ੁਰੂ ਹੋ ਗਈ ਹੈ। ਹੁਣ ਹਰ ਕੋਈ ਕਹਿੰਦਾ ਮੈਨੂੰ ਮੰਨੋ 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 ਮੰਨੋ, ਹੁਣ ਹਰ ਕਿਸੇ ਨੂੰ ਮਾਲ ਚਾਹੀਦਾ ਭਾਜੀ।
ਤੇ ਸਮਝੋ ਗੱਲ ਨੂੰ, ਫਿਰ ਆਪਾਂ ਵੇਖੋ ਪੁਰਾਣੇ ਤੁਸੀਂ ਕਸਟਮਰ ਹੋ ਸਾਡੇ, ਜੇ ਅਸੀਂ ਤੁਹਾਡੇ ਨਾਲ ਸੌ ਰੁਪਏ ਪੀਸ ਵਧਾਵਾਂਗੇ, ਤੁਸੀਂ ਕਹਿਣਾ ਯਾਰ ਜਾਣ ਕੇ ਵਧਾਤਾ, ਠੰਡ ਪੈ ਗਈ ਤੇ ਵੇਖੋ ਜੀ ਸੌ ਰੁਪਏ ਵਧਾਤਾ ਜੇ।
ਦਸ ਕੇ ਵਧਾਣਾ, ਤੁਸੀਂ ਸੋਚਿਆ ਦਸ ਕੇ ਵਧਾਵਾਂਗੇ, ਹੈਨਾ?
ਦੱਸ ਕੇ ਵਧਾਉਣਾ ਚੰਗਾ ਹੁੰਦਾ ਨਾ, ਫਿਰ ਵੇਖੋ ਪੱਕਾ ਗਾਹਕ ਹੋ ਤੁਸੀਂ ਸਾਡੇ, ਤੇ ਪੱਕੇ ਗਾਹਕ ਨਾਲ ਫਿਰ ਇਹੋ ਜਿਹੇ ਕੰਮ ਥੋੜੀ ਕਰੀਦੇ ਨੇ।
ਉਹ ਪਹਿਲੇ ਦੱਸੋ, ਚਲੋ।
ਨਾਲੇ ਅਸੀਂ ਵਪਾਰੀ ਬੰਦੇ ਆ, ਤੁਸੀਂ ਵਪਾਰੀ ਬੰਦੇ ਹੋ, ਤੇ ਆਪਾਂ ਉਹ ਕੰਮ ਨਹੀਂ ਕਰ ਸਕਦੇ ਨਾ ਸਾਡੇ ਨਾਲ, ਸਮਝੋ ਗੱਲ ਨੂੰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਚਲੋ ਪੇਮੈਂਟ ਦੀ ਚਲੋ ਗੱਲ ਖੈਰ ਸਲਾਹ ਵਾ, ਕੋਈ ਗੱਲ ਨਹੀਂ, ਵੇਖ ਲੈਂਦੇ ਆ।
ਹਾਂਜੀ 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 ਹਾਂਜੀ।
ਹੁਣ ਦੱਸੋ ਤੁਸੀਂ ਖਾਣਾ ਪੀਣਾ ਕੀ ਜੇ,
ਉਹ ਨਹੀਂ ਮਹਾਰਾਜ ਸਾਹਿਬ ਜੀ, ਤੁਹਾਡਾ ਹੀ ਸਭ ਕੁਝ ਮਹਾਰਾਜ, ਉਹ ਬੜੀ ਕਿਰਪਾ ਮਹਾਰਾਜ ਦੀ।
ਕੀ ਖਾਓਗੇ? ਦੁਪਹਿਰ ਦਾ ਟਾਈਮ ਹੈ, ਰੋਟੀ ਆਰਡਰ ਕਰਾਂ ਕਿ ਠੰਡਾ?
ਉਹ ਨਹੀਂ ਨਹੀਂ ਕੁਛ ਵੀ ਨਹੀਂ ਮਹਾਰਾਜ, ਬਸ ਉਹ ਬਸ ਮਹਾਰਾਜ ਸਭ ਕੁਝ ਆ ਗਿਆ, ਤੁਸੀਂ ਪੁੱਛ ਲਿਆ।
ਚਲੋ ਚਾਹ ਹੋ ਜਾਏਗੀ। ਉਹ ਛੋਟੇ, ਉਹ ਯਾਰ, ਉਹ ਯਾਰ ਦੁੱਧ ਚ ਪੱਤੀ ਪਵਾ ਕੇ ਲਿਆ ਦੋ ਕੱਪ,
ਉਹ ਮਹਾਰਾਜ ਉਹ ਨਹੀਂ, ਲੋੜ ਹੀ ਨਹੀਂ, ਲੋੜ ਹੀ ਨਹੀਂ ਮਹਾਰਾਜ ਕੋਈ। ਉਹ ਭਾਜੀ ਛੱਡੋ, ਕਿਹੜੇ ਕੰਮਾਂ 'ਚ ਪੈ ਗਏ ਜੇ ਤੁਸੀਂ।
ਔਰ ਨਾਲ ਕੁਝ ਖਾਣ ਨੂੰ ਲੈ ਆਈ,
ਉਹ ਚੱਲ ਪੁੱਤ ਮੱਠੀਆਂ ਕਹਿੰਦੀ ਦੋ ਬਸ, ਚੱਲ ਚੱਲ ਕੋਈ ਨਹੀਂ ਕੋਈ ਨਹੀਂ ਕੋਈ ਨੀ।
ਮੱਠੀਆਂ ਲੈ ਆਈ, ਮੱਠੀਆਂ ਦੋ।
ਹੋਰ ਜੀ।
ਬਸ ਠੀਕ ਹੈ।
ਹਾਂ, ਪੈਸੇ ਤਾਂ ਤਿਆਰ ਰੱਖੇ ਹੋਏ ਫਿਰ।
ਉਹ ਯਾਰ ਐ ਨਾ ਕਿਸੇ ਹੋਰ ਕੰਮ ਵਾਸਤੇ ਰੱਖੇ ਸੀਗੇ।
ਅੱਛਾ
ਆਹੋ, ਪੇਮੈਂਟ ਰੱਖੀ ਸੀ ਕਿਸੇ ਹੋਰ ਕੰਮ ਵਾਸਤੇ।
ਅੱਛਾ ਜੀ। ਉਹ ਚਲੋ ਵੀ ਕੰਮ ਤੁਹਾਨੂੰ ਪਤਾ ਫਿਰ ਇੱਥੋਂ ਜੇ ਸਾਰਾ ਕੋਈ ਕਮਾਣਾ ਮਹਾਰਾਜ।
ਤੇ ਹਾਂ, ਕਿੰਨੀ ਪੇਮੈਂਟ ਬਣੀ ਤੁਹਾਡੀ?
ਸਾਡਾ ਮੰਗਿਆ ਕੋਈ ਅੱਸੀ ਹਜ਼ਾਰ ਵੀ ਹੈਗਾ ਸੀ, ਸੱਠ ਹਜ਼ਾਰ ਦਾ ਵੀ ਬੋਰਾ ਲਾ ਲਓ।
ਇਹ ਚਾਲੀ ਹੈ ਜੇ, ਇਹ ਚਾਲੀ ਹਜ਼ਾਰ ਜੇ।
ਹਾਂਜੀ
ਤੇ ਥੋੜੀ ਦੇਰ ਚ ਨਾ ਹੁਣੇ ਪੇਮੈਂਟ ਆਣੀ ਹੈ, ਚਾਲੀ ਹਜ਼ਾਰ ਮੈਂ ਤੁਹਾਨੂੰ ਹੋਰ ਕਰ ਦਿੰਦਾ ਟ੍ਰਾਂਸਫਰ, ਠੀਕ ਹੈ?
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਸਰ,
ਗੂਗਲ ਪੇ ਕਰ ਦਿੰਦਾ, ਸਕੈਨ ਤੁਹਾਡਾ ਮੇਰੇ ਕੋਲ ਹੈਗਾ ਹੀ ਹੈ, ਠੀਕ ਹੈ?
ਠੀਕ ਹੈ ਜੀ।
ਇੰਨੀ ਮੈਨੂੰ ਝਾਤੀ ਮਾਰ ਲਓ। ਪੇਮੈਂਟ ਦੀ ਭਾਈ ਕੋਈ ਗੱਲ ਨਹੀਂ ਹੈਗੀ, ਪੇਮੈਂਟ ਤੇ ਫੇਰ ਕੋਈ ਗੱਲ ਨਹੀਂ।
ਉਹ ਨਹੀਂ ਨਹੀਂ ਭਾਜੀ, ਉਹ ਭਾਜੀ ਉਹ ਗੱਲ ਨਹੀਂ ਹੁੰਦੀ।
ਅੱਜ ਕੱਲ੍ਹ ਵੇਖੋ ਮਾਲ ਕਿੰਨਾ ਲੱਗਾ।
ਗੱਲ ਵੇਖੋ ਵੇਖੋ ਪੈਸੇ ਦੀ ਗੱਲ ਨਹੀਂ ਹੈਗੀ, ਗੱਲ ਹੈਗੀ ਅਸੀਂ ਵੀ ਅੱਗੇ ਭੁਗਤਾਣੇ ਆ, ਵੇਖੋ ਤੁਹਾਨੂੰ ਪਤਾ ਕਾਰੋਬਾਰ ਤਾਂ ਹੀ ਚੱਲਣਾ ਵਾ।
ਹਾਂ ਹਾਂ, ਉਹ ਚਲੋ ਆਪਾਂ ਤੁਹਾਡੇ ਕਦੀ ਰੱਖੇ ਆ, ਰੱਖੇ ਨਹੀਂ ਆਪਾਂ ਕਦੀ।
ਨਹੀਂ ਨਹੀਂ ਮਾਰੇ ਰੱਖਣ ਦੀ ਤੇ ਵੇਖੋ ਗੱਲ ਆਪਾਂ ਤੁਹਾਨੂੰ ਕਹੀ ਨਹੀਂ ਨਾ, ਤੇ ਇੰਨੀ ਗੱਲ ਥੋੜੀ ਅਸੀਂ ਤੁਹਾਨੂੰ ਕਹੀ ਹੈ, ਤੇ ਆਪਾਂ ਤੁਹਾਨੂੰ ਮਨਾ ਵੀ ਨਹੀਂ ਕਰਦੇ ਤੁਹਾਨੂੰ ਪਤਾ, ਪਰ ਹੁਣ ਅਸੀਂ ਉਹ ਗੱਲ ਹੋਈ ਗਈ, ਸੌ ਰੁਪਏ ਦਾ ਪੀਸ ਦਾ ਫਰਕ ਪੈ ਜਾਣਾ ਸੀ, ਤੇ ਅਸੀਂ ਕਿਹਾ ਚਲੋ ਤੁਹਾਡੀ ਪੇਮੈਂਟ ਆ ਗਈ ਤਾਂ ਤੁਹਾਡਾ ਵੀ ਫਾਇਦਾ ਹੋ ਜਾਏਗਾ।
ਹੂੰ ਚਲੋ ਤੁਸੀਂ ਸੋਚਿਆ ਤਾਂ ਸਾਡਾ ਫਾਇਦਾ ਹੀ ਨਾ, ਹਫ਼ਤੇ ਬਾਅਦ ਤੁਸੀਂ ਸਾਨੂੰ ਤੇ ਆਪਣੇ ਪੈਰ ਪੱਕੇ ਰੱਖੇ ਆ, ਤੇ ਆਰਡਰ ਮਿਲਿਆ ਤੇ ਉਸੇ ਰੇਟ 'ਚ।
ਹਾਂਜੀ ਹਾਂਜੀ, ਫਾਇਦਾ ਹੀ ਸੋਚਿਆ ਮਹਾਰਾਜ। ਹਾਂਜੀ ਹਾਂਜੀ ਹਾਂਜੀ, ਕੋਈ ਨੁਕਸਾਨ ਨਹੀਂ ਸੋਚਿਆ ਮਹਾਰਾਜ। ਹਾਂਜੀ ਹਾਂਜੀ ਹਾਂਜੀ, ਉਹ ਤੁਸੀਂ ਤੁਹਾਡੇ ਪੱਕੇ, ਨਾਲੇ ਤੁਸੀਂ ਪੁਰਾਣੇ ਗਾਹਕ ਹੋ ਮਹਾਰਾਜ, ਸਾਡਾ ਫਰਜ਼ ਹੈਗਾ ਵੀ ਆਪਾਂ ਆਪਣੇ ਗਾਹਕਾਂ ਨੂੰ ਚਲੋ ਫਾਇਦਾ ਹੀ ਹੋ ਜੇ ਜਿੰਨਾ ਉਹਨਾਂ ਵਧੀਆ।
ਹੂੰ।
ਹਾਂਜੀ ਹਾਂਜੀ, ਹੋਰ ਸੁਣਾਓ।
ਕੀ ਲੋੜ ਪਈ ਸੀ ਜੋਤੀ ਨੂੰ ਐਡਾ ਮਹਿੰਗਾ ਸੂਟ ਲੈ ਕੇ ਦਿੱਤਾ?
ਤੇ ਮੰਮੀ ਉਹਦੇ ਦਿਓਰ ਦਾ ਵਿਆਹ ਹੈਗਾ ਤੇ ਮੈਂ ਕਿਹਾ ਚੱਲ ਬਹਾਨੇ ਨਾਲ ਚੀਜ਼ ਬਣ ਜੂਗੀ, ਉਹਦੇ ਵਿਆਹ ਵਿੱਚ ਕੰਮ ਆ ਜਾਣਗੇ ਸੂਟ।
ਹਾਂ,
ਨਹੀਂ ਉਸ ਦਿਨ ਵੀ ਮੈਂ ਲੈ ਕੇ ਦੇਣਾ ਸੀ ਤੇ ਉਸ ਦਿਨ ਤੁਹਾਡੇ ਸਾਹਮਣੇ ਤੇ ਚੱਲ ਗਈ, ਕਾਹਲੀ ਕਾਹਲੀ ਆਈ ਉਹਦੇ ਘਰ, ਸੱਸ ਦਾ ਫੋਨ ਆ ਗਿਆ ਕਿ ਉਹਦੀ ਨਨਾਣ ਆਈ ਹੈ।
ਆਹੋ, ਅੱਛਾ, ਹਾਂ, ਆਹੋ,
ਇਸ ਕਰਕੇ ਫਿਰ ਮੈਨੂੰ ਨਾ ਮੈਂ ਸੋਚਿਆ ਚੱਲ ਲੈ ਆਨੀ ਨਾਲੇ ਨਾ।
ਅੱਛਾ, ਚਲੋ ਨਹੀਂ ਇੱਥੇ ਬਹਿ ਜਾ ਸਗੋਂ, ਇੱਥੇ ਧੁੱਪ ਹੈਗੀ ਨਾ, ਚੱਲ ਇੱਥੇ ਬਹਿ ਜਾ ਸਗੋਂ।
ਆਇਓ ਅੰਦਰ ਹੀ ਆਇਓ, ਇੱਥੇ ਕੀ ਹੈ? ਹਾਂ ਆਇਓ, ਮੈਂ ਕਿਹਾ ਅੰਦਰ ਬਹਿ ਜਾਂਦੇ, ਮੈਂ ਵੀ ਥੋੜਾ ਕੰਮ ਪਿਆ ਸੀ, ਸਵੇਰੇ ਸਵੇਰੇ ਜਾਣਾ ਪਿਆ, ਹੁਣ ਪਾਠ ਸੀ ਉਹਦੇ ਘਰ, ਮੈਂ ਕਿਹਾ ਹੋ ਆਈਏ, ਅਗਲੀ ਨੇ ਕਹਿਣਾ ਆਏ ਨਹੀਂ।
ਆਹ ਨਹੀਂ ਨਹੀਂ ਕੋਈ ਗੱਲ ਨਹੀਂ ਸਗੋਂ, ਹਾਂ ਕੋਈ ਨਹੀਂ ਕਰ ਲਈ ਇੱਥੇ ਕੰਮ ਤੇ। ਹਾਂ, ਅੱਛਾ ਅੱਛਾ ਅੱਛਾ,
ਤੇ ਇਸ ਕਰਕੇ ਮੈਂ ਕਿਹਾ ਚੱਲ ਪਾ ਲੂਗੀ, ਫੰਕਸ਼ਨ ਅੱਗੋਂ ਅੱਗੋਂ ਕੋਈ ਗਾਊਨ ਵਗੈਰਾ ਕੋਈ ਕਿਤੇ ਪਾ ਲੱਗ ਹੀ ਜਾਂਦੇ।
ਆਹੋ ਚਲੋ ਕਿਤੇ ਨਾ ਕਿਤੇ ਸੂਟ ਤਾਂ ਤੈਨੂੰ ਪਤਾ ਪੈ ਹੀ ਜਾਂਦੇ ਸੂਟ ਤੇ, ਤੈਨੂੰ ਪਤਾ ਹਰ ਇੱਕ ਪ੍ਰੋਗਰਾਮ ਤੇ ਚਾਹੀਦੇ ਆ।
ਹਾਂ ਹੂੰ,
ਹਾਂ, ਅੱਜ ਕੱਲ੍ਹ ਤਾਂ ਕੁੜੀਆਂ ਕੋਲ ਹੈ ਕੀ ਹੈ, ਬੱਚਿਆਂ ਕੋਲ ਸੂਟ ਹੀ ਸੂਟ ਹੈਗਾ <laughs> ਅੱਜ ਕੱਲ੍ਹ।
ਹੋਰ ਕੀ, ਕੁੜੀਆਂ ਨੂੰ ਤੇ ਹੈ। ਤੇ ਉਹ ਮੈਂ ਕਹਿੰਦੀ ਪਈ ਹਾਂ ਮੈਂ ਕਿਹਾ ਜੋਤੀ ਨੇ ਫੋਨ ਲੈ ਵੀ ਲਿਆ?
ਹਾਂ ਹਾਂ।
ਉਹ ਤੇ ਉਸ ਦਿਨ ਬੜਾ ਕਹਿੰਦੇ ਵੀ ਸੀ ਕਿ ਫੋਨ ਕਰਕੇ ਬੋਲਣਗੇ ਜੀਜਾ ਜੀ, ਤੇ ਫੋਨ ਲੈ ਵੀ ਦਿੱਤਾ ਜੀਜਾ ਜੀ ਨੇ?
ਆ ਆ ਤੇ ਲੈ ਤਾ ਹੋਣਾ ਮੈਂ।
ਹੈਂ?
ਆਹੋ, ਹੋਰ ਕੀ ਹੈ ਤੈਨੂੰ।
ਇੰਨੀ ਜਲਦੀ ਕਿਵੇਂ ਲੈ ਤਾ? ਉਹ ਤੇ
ਹਾਏ ਹਾਏ, ਫੇਰ ਕੀ ਇੱਥੇ ਕਿਹੜੀ ਗੱਲ ਹੈ, ਜਨਾਨੀਆਂ ਨੂੰ ਸਾਰੇ ਰਾਹ ਆਉਂਦੇ ਨੇ, ਲੈ ਆਂਦੇ।
ਹੱਦ ਹੋ ਗਈ।
ਆ ਲੈ ਤਾ ਹੋਣਾ ਮੈਂ।
ਮੈਨੂੰ ਤੇ ਉਸ ਦਿਨ ਕਹਿੰਦੀ ਵੀ ਸੀ ਨਹੀਂ, ਅੱਗੇ ਮੈਂ ਇੰਨੀ ਔਖੀ ਹੋ ਕੇ ਲਿਆ, ਪੰਦਰਾਂ ਵੀਹ ਦਿਨ ਹੋਏ ਫੋਨ ਲਈ ਨੂੰ ਨਵਾਂ, ਤੇ ਹੁਣ ਇੰਨੀ ਜਲਦੀ ਕਿਵੇਂ ਲੈ ਤਾ ਉਹਨਾਂ ਨੇ?
ਹਾਂ ਹਾਂ, ਚਲੋ ਲੈ ਤਾ ਹੋਣਾ, ਕੀ ਪਤਾ, ਚਲੋ ਕੋਈ ਨਿਕਲ ਗਈ ਹੋਣੀ ਲਾਟਰੀ ਲੂਟਰੀ, ਕੋਈ ਨਿਕਲ ਗਈ ਹੋਣੀ।
ਮੈਂ ਹਮ, ਲਾਟਰੀ ਕਿਹੜੀ ਨਿਕਲ ਗਈ? ਮੈਂ ਤੇ ਕਿਹਾ ਸੀ ਚਲ ਉਹੀ ਠੀਕ ਕਰਵਾ ਲਾਂਗੇ, ਉਸ ਦਿਨ ਵੀ ਕਿਹਾ ਸੀ ਇਹਨੂੰ, ਪਰ ਉਹ ਤੇ ਮੰਨੀ ਨਹੀਂ।
ਹਾਂ ਹਾਂ ਹਮ।
ਕੀ ਪਤਾ।
ਪਰ ਉਹ ਠੀਕ ਨਹੀਂ ਹੋਇਆ, ਮੈਨੂੰ ਉਹਨੇ ਕਿਹਾ ਸੀ, ਕਹਿੰਦੀ ਮੰਮੀ ਮੈਂ ਵਿਖਾਇਆ ਸੀ ਤੇ ਉਹ ਨਹੀਂ ਠੀਕ ਹੋਇਆ, ਤੇ ਇਸ ਕਰਕੇ ਫਿਰ ਮੈਨੂੰ ਕਹਿੰਦੀ ਕਹਿੰਦੀ ਫਿਰ ਤੈਨੂੰ ਪਤਾ ਫੋਨ ਬਿਨਾਂ ਤੈਨੂੰ ਪਤਾ ਧੀਏ ਗੁਜ਼ਾਰਾ ਹੀ ਨਹੀਂ, ਅੱਜ ਕੱਲ੍ਹ ਤੇ ਮਿੰਟ ਮਿੰਟ ਦੇ ਫੋਨ ਤੇ ਗੱਲਾਂ ਹੁੰਦੀਆਂ ਨੇ।
ਚਲੋ ਫੋਨ ਬਿਨਾਂ ਤੇ ਗੁਜ਼ਾਰਾ ਹੈਗਾ ਨਹੀਂ।
ਹਾਂ, ਬਸ ਉਹੀ ਹੈ ਨਾ।
ਲੈ ਲਿਆ ਹੋਣਾ ਫਿਰ ਕਿਸ਼ਤਾਂ ਤੇ। ਹਾਂ,
ਆਹੋ, ਕੁਛ ਨਾ ਕੁਛ ਲਿੱਤਾ ਹੀ ਹੋਣਾ, ਤੈਨੂੰ ਪਤਾ ਹੀ ਹੈ ਅੱਜ ਕੱਲ੍ਹ ਕਿੱਥੇ ਗੁਜ਼ਾਰੇ ਹੁੰਦੇ ਫੋਨ ਤੋਂ ਬਿਨਾਂ। ਹਾਂ।
ਚਲੋ ਚਾਹ ਬਣਾਵਾਂ ਥੋੜੀ, ਜੀ ਕਰਦਾ ਅੱਜ ਕੱਲ੍ਹ ਠੰਡ, ਮੈਂ ਪੀਣੀ ਹੈਗੀ ਹੈ, ਬਣਾ ਦੇਣੀ ਥੋੜੀ ਜਿਹੀ ਤੁਹਾਡੇ ਵਾਸਤੇ ਵੀ ਹੈ।
ਨਹੀਂ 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 ਨਹੀਂ, ਅੱਛਾ ਤੂੰ ਵੀ ਨਹੀਂ ਹੈ। ਅੱਛਾ, ਚੱਲ ਦੇਖ ਲੈ। ਹਾਂ, ਆਹੋ
ਮੌਸਮ ਚੇਂਜ ਹੋ ਗਿਆ, ਦਿਲ ਕਰਦਾ ਵੈਸੇ ਵੀ ਕਿਤੋਂ ਆਓ ਨਾ, ਜੋ ਆਪਣੇ ਘਰ ਦੀ ਚਾਹ ਦਾ ਸਵਾਦ ਹੁੰਦਾ ਹੈ ਨਾ, ਆਪਣੇ ਘਰ ਆ ਕੇ ਹੀ ਚੈਨ ਮਿਲਦਾ ਹੈ।
ਆਹੋ, ਹਾਂ, ਉਹ ਤੇ ਹੈਗਾ ਹੀ ਹੈ। ਉਹ ਤੇ ਹੁੰਦਾ ਹੀ ਹੈ।
ਚਲੋ ਠੀਕ ਹੈ, ਮੈਂ ਆਨੀ ਫਿਰ।
ਹਾਂ, ਚੱਲ ਚੱਲ। ਇਹਨੂੰ ਮੈਂ ਕਿਹਾ ਵੀ ਸੀ ਵੀ ਇਹਨਾਂ ਦੇ ਫੋਨ ਭਾਬੀ ਨੂੰ ਨਾ ਵਿਖਾਈ, ਪਰ ਪਤਾ ਨਹੀਂ ਇਹਨੂੰ ਕਿੱਥੋਂ ਦਾ ਚਾਅ ਚੜਿਆ ਸੀ, ਲੈ ਇਹਨੇ ਭਾਬੀ ਨੂੰ ਫੜ ਕੇ ਨਾ ਫੋਨ ਵਿਖਾ ਛੱਡਿਆ। ਉਹ ਦੱਸ, ਕੋਈ ਸੌ ਗੱਲਾਂ ਪਰਦੇ ਦੀਆਂ ਹੁੰਦੀਆਂ ਨੇ, ਕੁਛ ਹੁੰਦੀਆਂ ਨੇ, ਪਰ ਇਹਨੂੰ ਮੇਰੀ ਧੀ ਨੂੰ ਨਾ ਕਿਤੇ ਅਕਲ ਹੀ ਨਹੀਂ ਆਉਂਦੀ, ਇਹਨੂੰ ਕੱਖ ਨਹੀਂ ਪਤਾ ਲੱਗਦਾ ਕਿ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ। ਵੀ ਦੱਸ ਵੀ ਤੈਨੂੰ ਐਵੇਂ ਕੀ ਲੋੜ ਪਈ ਸੀ, ਤੂੰ ਬਾਹਰ ਉਹਨੂੰ ਵਿਖਾ ਛੱਡਿਆ ਫੋਨ। ਭਾਵੇਂ ਚਲੋ ਵਿਚਾਰੀ ਉਹ ਕਹਿੰਦੀ ਤੇ ਭਾਵੇਂ ਕੁਛ ਨਹੀਂ, ਪਰ ਫਿਰ ਵੀ ਮਨ ਦੇ ਵਿੱਚ ਤੇ ਆ ਹੀ ਜਾਂਦਾ ਨਾ ਕਿ ਮੈਂ ਲੰਦੇ ਨੇ ਮਾਂ ਨੇ ਉਹਨੂੰ ਫੋਨ ਲੈ ਦਿੱਤਾ ਜਾਂ ਲੈ ਦਿੱਤਾ ਦੇ ਦਿੱਤਾ। ਹੋਰ ਕਹਿਣਾ, ਇਹਨੂੰ ਹੁਣ ਸੋਚ ਚਾਹੀਦੀ, ਹੁਣ ਸਿਆਣੀ ਬਣਨਾ ਚਾਹੀਦਾ ਇਹਨੂੰ ਕੁੜੀ ਨੂੰ। ਹੋਰ ਕੀ ਹੈ, ਚਲੋ ਕੀ ਕਰ ਸਕਦੇ ਹਾਂ ਹੁਣ।
ਹਾਂਜੀ।
ਆ ਗਏ ਹੋ?
ਆ ਗਏ ਜੀ, ਕੀ ਕਰਨ ਦੇ?
ਮੈਂ ਮੈਂ ਵੀ ਨਾ ਅੱਜ ਸਵੇਰੇ ਜੋਤੀ ਵਾਲਾ ਪਾਠ ਹੈਗਾ ਸੀ ਤੇ ਮੈਂ ਉੱਥੇ ਚਲ ਗਈ, ਸਾਰਾ ਘਰ ਦਾ ਕੰਮ ਪਿਆ ਤੇ ਮੈਂ ਕਿਹਾ ਕੰਮ ਕਰ ਲਵਾਂ ਹੋਰ।
ਅੱਛਾ। ਬਸ ਠੀਕ ਹੈ, ਬਣਾ ਲੈ ਥੋੜੀ ਚਾਹ ਚੂਹ ਬਣਾ ਲੈ।
ਬੋਲੋ। ਚਾਹ ਤੇ ਮੈਂ ਬਣਾਉਣੀ ਆ, ਤੇ ਮੈਂ ਕੀ ਕਹਿੰਦੀ ਵੀ ਤੁਸੀਂ ਦੱਸਿਆ ਨੀ ਮੈਨੂੰ ਜਿਹੜਾ ਕੰਮ ਤੁਹਾਨੂੰ ਮੈਂ ਕਿਹਾ ਸੀ।
ਕੀ?
ਯਾਰ ਐਕਟਿਵਾ ਦਾ ਹੋਰ ਕਿਹੜਾ ਕੰਮ ਆ?
ਐਕਟਿਵਾ ਦਾ? ਉਹ ਯਾਰ ਸੋ ਮੈਂ ਤੈਨੂੰ ਕਹਿਣਾ ਸੀਗਾ, ਐਕਟਿਵਾ ਦਾ ਐਕਚੁਅਲੀ ਨਾ ਉਹ ਤੂੰ ਪੈਸੇ ਦਿੱਤੇ ਸੀ ਨਾ, ਉਹ ਮੇਰੇ ਕੋਲ ਵਰਤੇ ਗਏ।
ਵਰਤੇਗੀ? ਉਹ ਕਿਵੇਂ ਵਰਤੇਗੀ?
ਉਹ ਉਹ ਯਾਰ ਅੱਜ ਕੱਲ੍ਹ ਤੈਨੂੰ ਪਤਾ ਕੰਬਲਾਂ ਦਾ ਸੀਜ਼ਨ ਹੈਗਾ ਵਾ ਤੇ ਪੇਮੈਂਟਾਂ ਐਡਵਾਂਸ ਹੀ ਜਾਣੀਆਂ ਨੇ ਸਾਰੀ। ਤੇ ਹੁਣ ਵੀ ਅੱਜ ਵੀ ਮੈਂ ਪੇਮੈਂਟ ਉਹ ਮਾਲ ਫਿਰ ਮਹਿੰਗਾ ਹੋ ਗਿਆ ਅੱਗੋਂ।
ਤੇ ਐਡਵਾਂਸ ਕਿਉਂ ਦੇਣੀ ਸੀ ਤੁਸੀਂ ਥੋੜੀ? ਅਗ ਅਗਲੇ ਹਫਤੇ ਦੇ ਦੇਣੀ ਸੀ ਉਹਨੂੰ ਕਹਿਣਾ।
ਅੱਗੋਂ ਮਾਲ ਮੈਂ ਚਾਰ ਪੰਜ ਪਾਰਟੀਆਂ ਨੂੰ ਪੈਸੇ ਐਡਵਾਂਸ ਦਿੱਤੇ, ਮਾਲ ਅਜੇ ਨਹੀਂ ਆਇਆ। ਤੇ ਜੇ ਹੁਣ ਨਹੀਂ ਘੱਟ ਤੋਂ ਘੱਟ ਲੱਖ ਡੇਢ ਲੱਖ ਰੁਪਏ ਦਾ ਫਰਕ ਪੈ ਜਾਣਾ, ਤੇ ਮੈਨੂੰ ਲੱਗੇ ਇੰਨਾ ਫਾਇਦਾ ਹੋ ਜਾਣਾ ਸਾਨੂੰ ਜੇ ਹੁਣ ਪੇਮੈਂਟਾਂ ਦੇ ਦਈਏ।
ਮੈਂ
ਤੇ ਮੈਂ ਤਿੰਨ ਚਾਰ ਜਗ੍ਹਾ ਆਰਡਰ ਕੀਤਾ, ਜਿਹਦੀ ਹੁਣ ਅੱਜ ਵੀ ਪੇਮੈਂਟ ਦਿੱਤੀ ਆ, ਕੱਲ੍ਹ ਵੀ ਦੇਣੀ ਆ, ਪਰਸੋਂ ਵੀ ਦੇਣੀ ਆ। ਤੇ ਕੁਛ ਮਤਲਬ ਕਿ ਇੱਕ ਹਫਤੇ ਦੇ ਵਿੱਚ ਵਿੱਚ ਆ ਹੀ ਜਾਏਗੀ ਤੇਰੀ, ਕੋਈ ਗੱਲ ਨਹੀਂ ਗੀ।
ਉਹ ਯਾਰ ਕਿੱਥੇ ਆਣੇ ਆ?
ਅੱਛਾ, ਇੱਕ ਚੀਜ਼ ਹੋਰ ਮੈਂ ਤੈਨੂੰ ਕਹਿਣੀ ਸੀ, ਸੱਚ ਤੂੰ ਮੈਨੂੰ ਪੁੱਛ ਹੀ ਲਿੱਤਾ ਵਾ ਕਿ ਹੈਗੇ ਪੈਸੇ ਥੋੜੇ ਬਹੁਤੇ ਹੋਰ ਤੇਰੇ ਕੋਲ?
ਆਹੋ।
ਮੈਂ ਤੈਨੂੰ ਦੇ ਦਾਂਗਾ।
ਪੈਸੇ ਥੋੜੇ ਬਹੁਤੇ ਮੈਂ ਖਰਚ ਕਰ ਰਹੀ ਹਾਂ ਤੇ ਥੋੜੇ ਹੈਗੇ ਆ ਮੇਰੇ ਕੋਲ।
ਹੈਗੇ ਆ? ਤੇ ਜੇ ਕਿੰਨੇ ਕੁ ਹੈਗੇ ਆ?
ਆਹੀ ਪੰਦਰਾਂ ਪੰਦਰਾਂ ਵੀਹ ਹਜ਼ਾਰ ਹੈਗਾ।
ਪੰਦਰਾਂ ਵੀਹ ਹਜ਼ਾਰ ਹੈਗਾ।
ਆਹ।
ਤੂੰ ਇਸ ਤਰ੍ਹਾਂ ਕਰ, ਉਹ ਫਿਰ ਉਹ ਉਹ ਵੀ ਪੈਸੇ ਜੇ ਬੈਂਕ 'ਚ ਜਿੱਥੇ ਵੀ ਰੱਖੇ ਨਾ, ਉਹ ਕਢਾ ਲਾ। ਉਹ ਮੈਂ ਤੈਨੂੰ ਵੈਸੇ ਤੈਨੂੰ ਵੱਖਰੇ ਦੇ ਦਾਂਗਾ। ਤੂੰ ਚਾਲੀ ਦੇਣਾ ਸੀ ਨਾ, ਮੈਂ ਤੈਨੂੰ ਚਾਲੀ ਦਾ
ਫਿਰ ਤੁਸੀਂ ਅਗਲੇ ਹਫਤੇ ਉਹ ਮੇਰੇ ਫਿਰ ਉਹੀ ਵਰਤ ਲਓਗੇ, ਇੰਝ ਹੀ ਕਰੋਗੇ।
ਮੈਂ ਫਿਰ ਜਲਦੀ ਦੇ ਦਾਂਗਾ ਨਾ, ਤੂੰ ਪੈਸੇ ਦਾ ਇੰਤਜ਼ਾਮ ਕਰ, ਮੈਂ ਜਲਦੀ ਕਰ ਲਾਂਗਾ ਨਾ, ਚਾਰ ਪੰਜ ਦਿਨ।
ਪੈਸੇ ਕ- ਬਾਹਰ ਕਹਿੰਦੇ ਆਉਂਗੇ ਨਾ, ਮੈਂ ਮੰਮੀ ਜੀ ਕੋਲ ਹੀ ਰਖਵਾਏ ਹੋਏ ਆ। ਮੈਂ ਕਿਹਾ ਮੇਰੇ ਕੋਲ ਵਰਤੇ ਨਾ ਜਾਣ, ਇਸ ਕਰਕੇ ਮੰਮਾ ਆਹ ਮੰਮੀ ਕੋਲ ਪਏ।
ਮੰਮੀ ਕੋ ਪਿਆ? ਮੰਮੀ ਨੇ ਦੱਸਿਆ ਨਹੀਂ ਮੈਨੂੰ।
ਤੁਹਾਨੂੰ ਕਾਹਦਾ ਦੱਸਣਾ ਮੈਂ, ਮੰਮੀ ਕੋਲ ਹੀ ਆ, ਸੇਫ ਹੀ ਆ ਸਗੋਂ ਘਰ 'ਚ ਹੀ।
ਚੱਲ ਚਾਰ ਪੰਜ ਦਿਨਾਂ ਦੇ ਵਿੱਚ ਵਿੱਚ ਮੈਂ ਲੈ ਆਵਾਂਗਾ ਗੱਡੀ ਤੇ।
ਮੁੜ ਕੇ ਉਹ ਵੀ ਪੈਸੇ ਤੁਸੀਂ ਵਰਤ ਲੈਣੇ ਆ, ਸਿੱਧਾ ਦੱਸ ਦੋ ਫਿਰ ਵਰਤ ਲੈਣੇ।
ਉਹ ਯਾਰ ਪੈਸੇ ਗੱਲ ਨੂੰ ਸਮਝਦੀ, ਉਹਦਾ ਫਾਇਦਾ ਹੀ ਹੋਣਾ ਸਾਨੂੰ। ਦੱਸ, ਉਹਦਾ ਨੁਕਸਾਨ ਥੋੜੀ ਕੋਈ ਹੈ। ਇਹ ਹੁਣ ਮਾਲ ਮੰਗਾਨੇ ਪਏ ਆ ਤੇ ਮਾਲ ਵਿਕਦਾ ਵੀ ਤੇ ਪਿਆ ਨਾਲ।
ਵਿਕਦਾ ਤੇ ਪਿਆ, ਆਪਣਾ ਤੁਹਾਡਾ ਕੰਮ ਬਣ ਗਿਆ, ਮੇਰੀ ਤੇ ਰਹਿ ਗਈ ਨਾ ਗੱਡੀ। ਹਾਂ, ਕਮਾਲ ਕਰ, ਟੈਨਸ਼ਨ ਕਾਹਦੀ, ਮੈਂ ਸਾਰਿਆਂ ਨੂੰ ਕਿਹਾ ਮੈਂ ਆਹੋ, ਮੈਂ ਆਪਣੇ ਪੇਕੇ ਵੀ ਕਿਹਾ, ਮੈਂ ਹਫ਼ਤੇ 'ਚ ਗੱਡੀ
ਤੂੰ ਮਾਲ ਹੋ ਕਿੱਥੇ ਵਾਲੀ, ਤੂੰ ਟੈਨਸ਼ਨ ਕਿਉਂ ਲੈਣੀ ਹੈ? ਤੇਰੀ ਤੇਰੀ ਗੱਡੀ ਵਧੀਆ ਲੈ ਕੇ ਦੇਵਾਂਗੇ। ਹੁਣ ਛੇ ਜੀ ਆ ਗਈ ਹੈ।
ਸਿਕਸਟੀ।
ਹਾਂ, ਉਹ ਗੱਡੀ ਲੈ ਕੇ ਛੇ ਜੀ ਲੈ ਕੇ ਦੇਵਾਂਗੇ, ਠੀਕ ਹੈ।
ਚਲੋ
ਉਹ ਵੀ ਯਾਰ ਮਹਿੰਗੀ ਆਂਦੀ, ਸਮਝ ਲੈ ਤੇਰੇ ਪੈਸੇ ਉੱਥੇ ਪਏ ਨੇ, ਪਰ ਤੇਰੇ ਕੋਲ ਮੈਂ ਚਾਲੀ ਲੈਣਾ।
ਹੁਣ ਅਗਲੇ ਹਫ਼ਤੇ ਤੱਕ ਆਏਗੀ ਨਾ, ਪੱਕਾ ਆਏਗੀ ਨਾ?
ਹਾਂ ਹਾਂ, ਆ ਜਾਏਗੀ।
ਆਹੋ ਜਿਹੜੇ, ਚਲੋ ਮੈਂ ਮੰਮੀ ਨੂੰ ਆਵਾਜ਼ ਦਿੰਦੀ ਆ, ਬਾਹਰ ਬੈਠੇ ਧੁੱਪ ਸੇਕਦੇ ਪਏ, ਮੈਂ ਦੋ ਮਿੰਟ।
ਠੀਕ ਹੈ।
ਮੰਮੀ ਜੀ, ਮੈਂ ਕਿਹਾ ਦੋ ਮਿੰਟ ਅੰਦਰ ਆਣਾ, ਮੈਂ ਤੁਹਾਨੂੰ ਕੁਝ ਪੁੱਛਣਾ ਮੈਂ।
ਹਾਂ।
ਉਹ ਜਿਹੜੇ ਨਾ ਤੁਹਾਨੂੰ ਪੈਸੇ ਫੜਾਏ ਆ ਨਾ ਮੈਂ ਪੰਦਰਾਂ ਹਜ਼ਾਰ ਤੁਹਾਨੂੰ ਫੜਾਇਆ ਨਹੀਂ ਸੀ ਜਦੋਂ, ਤੇ ਤੁਸੀਂ ਕਿਹਾ ਸੀ ਮੈਨੂੰ ਦੇ ਦੇ, ਮੈਂ ਤੇਰੇ ਸੇਫ ਹੈਗੇ ਮੇਰੇ ਕੋਲ ਪੈਸੇ, ਤੇ ਉਹ ਮੈਨੂੰ ਪੈਸੇ ਚਾਹੀਦੇ ਆ।
ਅੱਛਾ।
ਅਸਲ 'ਚ ਨਾ ਮੈਂ ਚਾਲੀ ਹਜ਼ਾਰ ਇਹਨਾਂ ਨੂੰ ਦਿੱਤਾ ਸੀ ਤੇ ਐਕਟਿਵਾ ਲੈ ਲੱਗੀ ਨਾ ਮੈਂ, ਤੇ ਮੈਂ ਇਹਨਾਂ ਐਕਟਿਵਾ ਲੈ ਲੱਗੀ ਤੇ ਮੈਂ ਨਾ ਇਹਨਾਂ ਨੂੰ ਚਾਲੀ ਹਜ਼ਾਰ ਰੁਪਏ, ਥੋੜਾ ਅੱਗੇ ਹੋਵੋ, ਚਾਲੀ ਹਜ਼ਾਰ ਰੁਪਏ ਮੈਂ ਇਹਨਾਂ ਨੂੰ ਦਿੱਤਾ।
ਅੱਛਾ।
ਤੇ ਕੰਮ ਦਾ ਤੁਹਾਨੂੰ ਪਤਾ ਸੀਜ਼ਨ ਹੈਗਾ, ਤੇ ਇਹਨਾਂ ਕੋ ਨਾ ਫਿਰ ਉਹ ਪ- ਕੰਬਲ ਨਾ ਮਹਿੰਗੇ ਹੋਏ ਨੇ ਸੀ, ਤੇ ਇਹ ਕਹਿੰਦੇ ਮੇਰੇ ਕੋਲ ਨਾ ਪੈਸੇ ਵਰਤੇ ਗਏ ਆ, ਪੈਸੇ ਵਰਤੇ ਗਏ ਤੇ ਚੱਲ ਮੈਂ ਤੈਨੂੰ ਨਾ ਅਗਲੇ ਹਫਤੇ ਐਕਟਿਵਾ ਲੈ ਦਾਂਗਾ।
ਹਾਂ ਹਾਂ। ਅੱਛਾ। ਅੱਛਾ।
ਤੈਨੂੰ ਮੈਨੂੰ ਵੀ ਮੁਸ਼ਕਲ ਹੁੰਦੀ, ਗਾਹਕਾਂ ਨੇ ਨਾ ਕੰਮ ਫੜਾਉਣ ਜਾਣਾ ਹੁੰਦਾ, ਗਾਹਕਾਂ ਦੇ ਘਰ ਸੂਟ ਫੜਾਉਣ ਜਾਣਾ, ਤੁਹਾਨੂੰ ਪਤਾ ਹੀ ਹੈ, ਦੇਵੋ ਤੇ ਲੈਵੋ ਕੰਮ ਆ ਵੀ ਜਾਂਦਾ, ਘਰਾਂ 'ਚ ਕੌਣ ਦੇਣ ਆਉਂਦਾ, ਸਾਰਿਆਂ ਨੂੰ ਖੇਚਲ ਹੁੰਦੀ ਹੈ।
ਆਹੋ। ਹੂੰ। ਆਹੋ ਆਹ। ਹੂੰ।
ਇਸ ਕਰਕੇ ਮੈਂ ਸੋਚਿਆ ਇੱਕ ਐਕਟਿਵਾ ਲੈ ਲਵਾਂ।
ਅੱਛਾ।
ਤੇ ਉਹ ਨਾ ਚਾਲੀ ਹਜ਼ਾਰ ਚੱਲ ਇਹਨਾਂ ਨੂੰ ਮੈਂ ਦਿੱਤਾ ਤੇ ਪੰਦਰਾਂ ਹਜ਼ਾਰ ਤੁਹਾਡੇ ਕੋਲ, ਥੋੜੇ ਬਹੁਤੇ ਮੇਰੇ ਕੋਲ ਵੀ ਹੈਗੇ, ਹੋਰ ਵੀ ਪੈਸੇ ਪਾ ਲਵਾਂਗੀ ਮੈਂ। ਤੇ ਇੰਝ ਕਰੋ ਤੁਸੀਂ ਉਹ ਮੈਨੂੰ ਪੰਦਰਾਂ ਹਜ਼ਾਰ ਰੁਪਇਆ ਮੇਰਾ ਦੇ ਦਿਓ। ਤੇ ਇਹ ਕਹਿੰਦੇ ਚਲੋ ਫੜਾ ਦੇ, ਫਿਰ ਮੈਂ ਇਕੱਠੇ ਕਰਕੇ ਅਗਲੇ ਹਫਤੇ ਲੈ ਆਵਾਂਗਾ, ਤੇ ਤੁਸੀਂ ਮੈਨੂੰ ਮੇਰੇ ਪੈਸੇ ਦੇ ਦਿਓ। ਆਇਓ ਅੰਦਰ ਹੀ।
ਆਹੋ, ਕਿਹੜੇ ਪੈਸੇ ਤੋਂ ਗੱਲ ਕਰਦੀ ਪਈ ਹੈ?
ਕਿਹੜੇ ਪੈਸੇ?
ਆਹੋ।
ਪੈਸੇ ਦਿੱਤੇ ਤੇ ਮੈਂ ਤੁਹਾਨੂੰ, ਕੀ ਹੋ ਗਿਆ?
ਉਹ ਕਿਹੜੇ ਦਿੱਤੇ ਸੀ ਮੈਨੂੰ ਪੈਸੇ? ਮੈਂ ਤੇ ਪੈਸੇ ਤੇਰੇ ਕੋਲ ਫੜੇ ਹੀ ਨਹੀਂ ਕੋਈ ਵੀ।
ਹੱਦ ਹੋ ਗਈ, ਯਾਦ ਕਰੋ ਮੰਮੀ ਜੀ, ਦਿਮਾਗ ਤੇ ਜ਼ੋਰ ਪਾਓ, ਤੁਸੀਂ ਭੁੱਲ ਗਏ ਹੋਵੋਗੇ।
ਹਾਂ।
ਤੁਸੀਂ
ਆਏ ਹਾਏ, ਲੈ ਮੈਨੂੰ ਯਾਦ ਹੈਗਾ, ਤੂੰ ਮੈਨੂੰ ਫੜਾਏ ਨਹੀਂ ਪੈਸੇ।
ਇਹ ਕਿਵੇਂ ਹੋ ਸਕਦਾ ਮੈਂ ਫੜਾਏ ਨਹੀਂ?
ਹਾਂ।
ਮੈਂ ਤੁਹਾਨੂੰ ਫੜਾਏ ਤੇ ਮੈਂ ਪੈਸੇ।
ਚੱਲ ਵੇਖ ਲੈਣੀ ਆ, ਫੇਰ ਵੀ ਅਲਮਾਰੀ ਚੈੱਕ ਕਰ ਲਈ, ਪਰ ਅੱਬਲ ਤੇ ਮੇਰੇ ਕੋਲ ਨਹੀਂ ਹੋਗੇ, ਪਰ ਫੇਰ ਵੀ ਮੈਂ ਚੱਲ ਵੇਖ ਲੈਣੀ ਅਲਮਾਰੀ 'ਚ।
ਮੰਮ- ਮੰਮੀ ਜਦੋਂ ਮੈਂ ਤੁਹਾਨੂੰ ਫੜਾਏ ਸੀ ਨਾ, ਤੁਸੀਂ ਕਿਹਾ ਤੂੰ ਇਹ ਤੂੰ ਮੈਨੂੰ ਮੈਨੂੰ ਪੈਸੇ ਦੇ ਦਿਆ ਕਰ, ਤੇਰਾ ਬੈਂਕ ਹੀ ਹੈ, ਤੇਰੇ ਪੈਸੇ ਸੇਫ ਹੈ। ਤੇ ਹੁਣ ਤੁਸੀਂ ਇਹ ਗੱਲਾਂ ਕਰਦੇ ਪਏ ਹੋ ਕਿ ਪੈਸੇ ਕਿੱਥੇ ਗਏ। ਤੁਸੀਂ ਵੇਖੋ ਕਿਤੇ ਰੱਖ ਕੇ ਨਾ ਤੁਸੀਂ ਭੁੱਲ ਗਏ ਹੋਣੇ ਹੋ, ਝਾਤੀ ਮਾਰ ਲਓ।
ਚੱਲ ਦੇਖ ਲਈ ਆ, ਚਲੋ ਮੈਂ ਵੇਖ ਲੈਣੀ ਆ, ਕੋਈ ਨੀ ਅਲਮਾਰੀ ਵਿੱਚ ਅੱਬਲ ਤੇ ਤੂੰ ਮੈਨੂੰ ਕੋਈ ਫੜਾਏ ਫੜਾਏ ਨਹੀਂ ਆ ਕੋਈ ਵੀ, ਪਰ ਫੇਰ ਵੀ ਮੈਂ ਫੇਰ ਵੀ ਮੈਂ ਵੇਖ ਲੈਣੀ ਆ।
ਮੰਮੀ ਮੈਨੂੰ
ਚੱਲ ਆ ਅੰਦਰ ਆ, ਚੱਲ ਆ।
ਹੱਦ ਹੋ ਗਈ ਤੁਹਾਡੇ ਵਾਲੀ।
Gurpreet, ਹਾਂ, ਮੈਂ ਸਾਰੀ ਅਲਮਾਰੀ ਵੇਖ ਆਈ ਆ, ਉਹ ਅਲਮਾਰੀ ਵਿੱਚ ਪੈਸੇ ਹੈਗੇ ਹੀ ਨਹੀਂ ਬਿਲਕੁਲ ਹੀ।
ਵੇਖੇ ਅਲਮਾਰੀ ਵਿੱਚ, ਅਲਮਾਰੀ ਵਿੱਚ ਪੈਸੇ ਨਹੀਂ ਹੈਗੇ।
ਆਹੋ ਆਹੋ, ਹੈਗੇ ਹੀ ਨਹੀਂ।
ਇਹ ਕਿਵੇਂ ਹੋ ਸਕਦਾ? ਮੈਂ ਜਦ ਮੈਂ ਤੁਹਾਨੂੰ ਪੈਸੇ ਫੜਾਏ ਐ ਤੇ ਪੈਸੇ
ਕੀ ਰੌਲਾ ਪਾਇਆ ਤੁਸੀਂ? ਹੈਂ? ਕਾਹਦਾ ਰੌਲਾ ਪਾਇਆ, ਸਮਝਾ ਦਿਓ ਮੈਨੂੰ ਤੁਸੀਂ। ਬਾਹਰ ਤੱਕ ਤੁਹਾਡੀ ਆਵਾਜ਼ ਆਉਣ ਡਈ ਹੈ।
ਆਮੇ ਮੰਮੀ ਨੂੰ ਪੁੱਛੋ ਕੀ ਰੌਲਾ ਪਾਇਆ।
ਕੀ ਪੁੱਛਾਂ?
ਇੱਕ ਤਾਂ ਪਹਿਲੇ ਮੈਂ ਤੁਹਾਨੂੰ ਚਾਲੀ ਹਜ਼ਾਰ ਰੁਪਏ ਦਿੱਤਾ, ਠੀਕ ਹੈ, ਉਹ ਤੁਸੀਂ ਚਾਲੀ ਹਜ਼ਾਰ ਰੁਪਏ ਵਰਤ ਲਿਆ। ਮੈਂ ਕੁਛ ਕਿਹਾ ਤੁਹਾਨੂੰ? ਨਹੀਂ ਨਾ ਕਿਹਾ। ਤੇ ਮੈਂ ਮੰਮੀ ਨੂੰ ਪੰਦਰਾਂ ਹਜ਼ਾਰ ਰੁਪਏ ਦਿੱਤਾ ਕਿ ਮੈਂ ਕਿਹਾ ਮੰ- ਮੈਨੂੰ ਕਹਿੰਦੇ ਮੈਨੂੰ ਪੈਸੇ ਦੇ ਦਿਆ ਕਰ ਤੇ ਮੈਂ ਨਾ ਤੇਰੇ ਸਾਂਭ ਲਵਾਂਗੀ, ਕਿੱਥੇ ਤੂੰ ਬੈਂਕ ਵਿੱਚ ਜਾਏਂਗੀ, ਲਾਈਨਾਂ ਲੱਗੀਆਂ ਰਹਿੰਦੀ ਹੈ, ਉੱਥੇ ਟਾਈਮ ਤੇਰਾ ਹਰਜ ਹੋਏਗਾ, ਤੇ ਇੰਜ ਕਰ ਪੁੱਤਰ, ਮੈਨੂੰ ਨਾ ਪੈਸੇ ਜਮ੍ਹਾਂ ਕਰਾ ਦਿਆ ਕਰ ਤੇ ਮੈਂ ਜਦੋਂ ਤੈਨੂੰ ਲੋੜ ਹੋਏਗੀ ਨਾ ਤੂੰ ਲੈ ਜਾਇਆ ਕਰ। ਤੇ ਹੁਣ ਮੈਨੂੰ ਲੋੜ ਪਈ, ਮੈਂ ਕਿਹਾ ਚੱਲ ਤੁਸੀਂ ਕਹਿੰਦੇ ਵੀ ਐਕਟਿਵਾ 'ਚ ਘੱਟ ਦੇਵੇ ਤੇ ਪੈਸੇ ਦੇ ਦੇ, ਤੇ ਮੈਂ ਮੰਮੀ ਨੂੰ ਕੋ ਮੰਗੇ, ਮੈਂ ਕਿਹਾ ਮੇਰਾ ਪੰਦਰਾਂ ਹਜ਼ਾਰ ਰੁਪਇਆ ਜਿਹੜਾ ਤੁਹਾਨੂੰ ਮੈਂ ਰਖਵਾਇਆ ਨਾ ਤੇ ਤੁਸੀਂ ਮੈਨੂੰ ਦੇ ਦਿਓ।
ਅੱਛਾ,
ਤੇ ਉਹ ਕਹਿੰਦੇ ਤੂੰ ਮੈਨੂੰ ਕੋਈ ਦਿੱਤਾ ਹੀ ਨਹੀਂ, ਦਿੱਤਾ ਹੀ ਨਹੀਂ। ਉੱਤੋਂ ਪੈਸੇ ਵੀ ਜਮ੍ਹਾਂ ਕਰਾਏ ਮੈਂ, ਉੱਤੋਂ ਮੈਨੂੰ ਝੂਠੀ ਕਹਿੰਦੇ ਵੇ, ਕਹਿੰਦੇ ਤੂੰ ਝੂਠੀ ਹੈ।
ਤੁਸੀਂ ਦੱਸੋ ਇਹ ਕੀ ਆਂਡੀ?
ਅਰੇ ਮੇਰੇ ਕੋਲ ਹੈਗੇ ਹੀ ਨਹੀਂ ਪੈਸੇ ਤੇ ਮੈਂ ਕਿੱਥੋਂ ਦਵਾਂ ਇਹਨੂੰ?
ਨਹੀਂ, ਤੁਸੀਂ ਇਹਨੂੰ ਕਿਹਾ ਸੀ ਮੈਨੂੰ ਪੈਸੇ ਜਮ੍ਹਾਂ ਕਰਾ ਦੇ?
ਹੂੰ
ਕਿਹਨੂੰ?
ਇੰਨੀ ਗੱਲ ਤੇ ਕਹੀ ਹੋਏਗੀ।
ਆਹੋ, ਚਲੋ ਮੈਂ ਇੰਨੀ ਗੱਲ ਤੇ ਚਲੋ ਮੈਂ ਕਹਿਤੀ ਸੀ।
ਇਹਨੇ ਪੈਸੇ ਨਹੀਂ ਕਰਾਏ ਤੁਹਾਨੂੰ ਜਮ੍ਹਾਂ?
ਇਹਨੇ ਫਿਰ ਮੈਨੂੰ ਦਿੱਤੇ ਥੋੜੀ ਜਿਹੇ ਇਹਨੇ ਪੈਸੇ।
ਲੋ, ਮੈਂ ਹੁਣ ਕੋ- ਕੋਰੇ ਕਾਗਜ਼ ਤੇ ਸਾਈਨ ਕਰਵਾਉਂਦੀ ਨਾ ਤੁਹਾਡੇ ਕੋਲ ਕਿ ਮੈਂ ਤੁਹਾਨੂੰ ਜਮ੍ਹਾਂ ਕਰਵਾਏ ਪੈਸੇ।
ਮੇਰੀ ਗੱਲ ਸੁਣੋ, ਕਿ ਉਹਨੇ ਕਿਹਾ ਵੈ ਸਾਡੇ ਕੋਲ ਪੈਸੇ ਦਿੱਤੇ ਨੇ, ਤੁਹਾਨੂੰ ਪਤਾ ਝੂਠ ਥੋੜੀ ਬੋਲਦੀ ਹੈ। ਤੁਸੀਂ ਦਿਮਾਗ ਨੂੰ ਥੋੜਾ ਜ਼ੋਰ ਪਾਓਗੇ, ਤੁਸੀਂ ਚੇਤਾ ਨਾ ਭੁੱਲ ਗਏ।
ਉਹ ਮੰਨਦੇ ਹੀ ਨਹੀਂ, ਉਹ ਕਹਿੰਦੇ ਦਿੱਤੇ ਹੀ ਨਹੀਂ।
ਆਹੋ
ਤੁਸੀਂ ਆਪਣਾ ਚੈੱਕ ਕੀਤਾ, ਅਲਮਾਰੀ ਚੈੱਕ ਕੀਤੀ?
ਆਹੋ, ਅਲਮਾਰੀ ਮੈਂ ਸਾਰੀ ਵੇਖ ਕੇ ਆਈ ਹਾਂ, ਸਾਰੀ ਬੋਲ ਨਾ ਉੱਥੇ ਹੈਗਾ ਹੀ ਨਹੀਂ ਅਲਮਾਰੀ ਦੇ ਵਿੱਚ।
ਤੇ ਫੇਰ ਨਹੀਂ ਉੱਥੇ ਕਿਤੇ ਖਰਚ ਲਏ ਹੋਣ
ਖਰਚਣੇ ਉਹਨਾਂ ਨੇ ਕਿੱਥੇ ਖਰਚਣੇ ਆ?
ਲਿਆਂਦਾ ਇਹੋ ਜਿਹਾ ਤੁਸੀਂ।
ਉਹਨਾਂ ਨੇ ਪੰਦਰਾਂ ਹਜ਼ਾਰ ਰੁਪਏ ਕਿੱਥੇ ਖਰਚਣਾ ਹੈ ਉਮਰ 'ਚ? ਉਹਨਾਂ ਨੂੰ ਕਾਹਦੀ ਲੋੜ ਪੈ ਗਈ?
ਹਜ਼ਾਰ ਪੰਜ ਸੌ ਹੋਵੇ, ਹਜ਼ਾਰ ਪੰਜ ਸੌ ਹੋਵੇ, ਉਹ ਤੇ ਬੰਦਾ ਖਰਚ ਲੈਂਦਾ।
ਆ ਉਹਨਾਂ ਨੂੰ ਕਾਹਦੀ ਲੋੜ ਪੈ ਗਈ?
ਹਾਂ,
ਹਜ਼ਾਰ ਪੰਜ ਸੌ ਤੇ ਖਰਚ ਲੈਂਦੇ, ਇੰਨੇ ਪੈਸੇ ਨਹੀਂ ਖਰਚੇ ਜਾਂਦੇ।
ਉਹ ਨਾ, ਯਾਦ ਨਹੀਂ ਆਇਆ, ਨਹੀਂ ਆਇਆ।
ਨਹੀਂ ਖਰਚੇ ਨਾ? ਫਿਰ ਉਹ ਹਜ਼ਾਰ ਪੰਜ ਸੌ ਦਾ ਯਾਦ ਆਇਆ ਪੁੱਛਣ।
ਕਦੀ ਕਹਿੰਦੇ ਖਰਚੇ ਕਰ, ਕੀ ਪਤਾ ਕੀ ਚੁ ਹੋਵੇ, ਝੂਠ ਹੀ ਬੋਲਦੇ ਵੇ ਐ, ਝੂਠ ਹੀ ਬੋਲਦੇ ਵੇ ਸਾਫ਼।
ਆਹ
ਇਹਨਾਂ ਦੀ ਜ਼ਬਾਨ ਇਹਨਾਂ ਦਾ ਸਾਥ ਹੀ ਨਹੀਂ ਦਿੰਦੇ ਵੀ,
ਅੱਛਾ, ਹੁਣ ਮੈਂ ਇੱਕ ਗੱਲ ਦੱਸਾਂ,
ਹਾਂ,
ਇਹਨਾਂ ਦੀ ਜ਼ਬਾਨ ਇਹਨਾਂ ਦਾ ਸਾਥ ਹੀ ਨਹੀਂ ਦਿੰਦੀ ਵੀ।
ਹੁਣ ਮੈਂ ਦੱਸਾਂ ਇੱਕ ਗੱਲ, ਮੇਰੀ ਗੱਲ ਸੁਣੋ। ਜੋਤੀ ਨੂੰ ਫੋਨ ਕਿਹਨੇ ਲੈ ਕੇ ਦਿੱਤਾ? ਜੋਤੀ ਦਾ ਮੈਨੂੰ ਫੋਨ ਆਇਆ ਸੀਗਾ ਕਿ ਵੀਰੇ thank you.
ਅੱਛਾ, ਹਾਂ,
ਮੈਂ ਕਿਹਾ ਪੁੱਤਰ ਕਾਹਦਾ thank you?
Thank you.
ਮੈਂ ਕਿਹਾ ਕਾਹਦਾ thank you?
ਅੱਛਾ,
ਕਹਿੰਦੀ ਉਹ ਤੁਸੀਂ ਮੰਮੀ ਨੂੰ ਪੈਸੇ ਦਿੱਤੇ, ਮੰਮੀ ਨੂੰ ਫੋਨ ਲੈ ਦਿੱਤਾ। ਹੈਂ,
ਉਹ
ਤੇ ਉਹ ਜਿਹੜਾ ਨਵਾਂ ਫੋਨ ਤੁਸੀਂ ਲੈ ਕੇ ਦਿੱਤਾ ਜੋਤੀ ਦੀਦੀ ਨੂੰ?
ਮੰਮੀ ਨੇ ਲੈ ਕੇ ਦਿੱਤਾ ਜੀ।
ਓਹੋ, ਥੋੜੇ ਜਿਹੇ ਪੈਸੇ ਹੈਗੇ ਸੀ ਤੇ ਮੈਂ ਕਿਹਾ ਚੱਲ ਮੈਂ ਥੋੜੇ ਜਿਹੇ ਪੈਸੇ ਮੈਂ ਪਾ ਲੈਣੀ ਤੇ ਬਾਕੀ ਥੋੜੇ ਜਿਹੇ ਉਹਨਾਂ ਨੇ ਪਾ ਲਏ ਪੈਸੇ ਤੇ ਮੈਂ ਉਹਨੂੰ ਲੈ ਦਿੱਤਾ ਤੇ ਮੈਂ ਕਿਹਾ ਚੱਲ ਕੋਈ ਨਹੀਂ,
ਕਿਆ
ਉਹਨਾਂ ਨੇ ਕਿੰਨਾ ਨੇ ਪਾ ਲਏ?
ਬਾਕੀ ਮੈਂ ਕਿਸ਼ਤਾਂ ਤੇ।
ਪੰਦਰਾਂ ਹਜ਼ਾਰ ਦਾ ਖਰਚਾ ਤੁਸੀਂ।
ਆਹ ਆਹ
ਵੇਖਿਆ ਹੀ? ਮੈਂ ਪੁੱਛਿਆ, ਮੈਂ ਕਿਹਾ ਮੰਮੀ ਜੀ ਫੋਨ ਜੋਤੀ ਦੀਦੀ ਕੋ ਕਿੱਥੋਂ ਆਇਆ? ਕਹਿੰਦੇ ਲੈ ਤਾਂ ਉਹਨਾਂ ਦੇ ਘਰ ਵਾਲੇ ਨੇ। ਤੇ ਵੇਖਿਆ, ਇੰਨਾ ਨਹੀਂ ਪਤਾ ਮੇਰੇ ਪੈਸਿਆਂ ਦਾ ਹੀ ਫੋਨ ਲੈ ਕੇ ਦਿੱਤਾ ਹੈ।
ਅਜੇ ਵੀ ਕਹੀ, ਅਜੇ ਵੀ ਇੰਨੀ ਗੱਲ ਕਹੀ ਜਾਂਦੀ, ਉਹਨਾਂ ਨੇ ਪਾਤੇ ਥੋੜੇ ਕਿ
ਵੇਖਿਆ ਨਾ,
ਵੀਹ ਹਜ਼ਾਰ ਦਾ ਫੋਨ ਲਿੱਤਾ ਉਹਨੇ, ਮੈਨੂੰ ਸਭ ਦੱਸਦਾ ਉਹਨੇ।
ਪੰਦਰਾਂ
ਪੰਦਰਾਂ ਹਜ਼ਾਰ ਤੁਸੀਂ ਦਿੱਤਾ, ਪੰਜ ਹਜ਼ਾਰ ਉਹਨਾਂ ਨੇ ਪਾਇਆ।
ਤੇ ਮੇਰੇ ਪੁੱਤਰ ਪਾਣਾ ਹੀ ਪੈਣਾ ਸੀ ਨਾ ਹੁਣ
ਵੇਖਿਆ ਹੀ ਹੈ?
ਫਿਰ ਮੇਰੀ ਗੱਲ ਸੁਣੋ, ਤੇ ਪੈਸੇ ਤੇ ਉਹਦੇ ਵਰਤ ਲਏ ਤੁਸੀਂ, ਤੇ ਫਿਰ ਉੱਪਰੋਂ ਕਹਿੰਦੇ ਮੈਨੂੰ ਦਿੱਤੇ ਨਹੀਂ ਪੈਸੇ।
ਦੱਸ ਮੈਂ ਹੁਣ ਦੱਸ ਮੈਂ ਆਏ ਹਾਏ ਪੁੱਤਰ, ਪਰ ਮੈਨੂੰ ਇਹ ਥੋੜੀ ਪਤਾ ਸੀ ਇਹਨੇ ਯਕਦਮ ਹੀ ਮੰਗ ਲੈਣੇ ਨੇ। ਮੈਂ ਤੇ ਕਿਹਾ ਚੱਲ ਕੋਈ ਨਹੀਂ, ਕੁਛ ਮੇਰੇ ਤੈਨੂੰ ਪਤਾ ਪੈਨਸ਼ਨ ਆਉਂਦੀ ਹੈ, ਤੇ ਬਾਕੀ ਮੈਂ ਕਿਹਾ ਚੱਲ ਥੋੜ੍ਹੇ ਥੋੜ੍ਹੇ ਇਕੱਠੇ ਕਰਕੇ ਤੇ ਕੋਈ ਨਹੀਂ ਇਹਨੂੰ ਦੇ ਦਾਂਗੀ। ਹੁਣ ਹੁਣ ਮੈਨੂੰ
ਮੈਂ ਮੈਂ ਪੈਸੇ ਰਖਵਾ ਕੇ ਮੈਂ ਤੇ ਪੈਸੇ ਰਖਵਾ ਕੇ ਇਹਨਾਂ ਕੋਲ ਗਲਤੀ ਕੀਤੀ।
ਜਦੋਂ ਇੰਨੇ ਪੈਸੇ ਤੁਹਾਡੋਂ ਮੰਗੇ ਨਾ, ਤੁਹਾਡਾ ਫਰਜ਼ ਬਣਦਾ ਸੀਗਾ, ਚਲੋ ਤੁਸੀਂ ਤੁਹਾਡੇ ਕੋਲ ਵਰਤੇ ਗਏ ਨਾ, ਤੁਸੀਂ ਮੇਰੇ ਨਾਲ ਗੱਲ ਕਰਦੇ ਕਿ ਕਹਿੰਦੇ ਮੈਂ ਵੇਖਦੀ ਆ, ਮੈਂ ਕਿਤੇ ਰੱਖੀ ਆ, ਮੈਂ ਜਾਂ ਸ਼ਾਮੀ ਲੈ ਲਈ, ਸਵੇਰੇ ਨੂੰ ਬਹਾਨਾ ਮਾਰਦੇ।
ਹਾਂ
ਉਹਦੇ ਅੱਗੇ ਵੀ ਝੂਠੇ ਹੋ ਗਏ ਤੁਸੀਂ ਤੇ
ਆਏ ਪੁੱਤਰ ਦੱਸ ਹੁਣ ਮੈਂ ਦੱਸ ਕੀ ਕਰਾਂ, ਮੈਨੂੰ ਤੇ ਸਾਰੇ ਪਾਸੇ ਰੱਖਣਾ ਪੈਂਦਾ ਈ, ਮੈਨੂੰ ਤੇ ਦੱਸ।
ਤੇ ਮੇਰੇ ਅੱਗੇ ਵੀ ਝੂਠੇ ਹੋ ਗਏ। ਰੱਖਣਾ ਪੈਂਦਾ ਕਿ ਝੂਠ ਥੋੜੀ ਬੋਲੀ ਦਾ ਐਵੇਂ।
ਉਹ ਇਹ ਕਹਿਣਾ ਹੁਣ ਦੱਸ ਮੈਨੂੰ ਧੀ ਵੱਲ ਵੀ ਵੇਖਣਾ ਪੈਂਦਾ, ਤੇਰੇ ਵੱਲ ਵੀ ਵੇਖਣਾ ਪੈਂਦਾ, ਇਹਦੇ ਵੱਲ ਵੀ ਵੇਖਣਾ ਪੈਂਦਾ।
ਪਰ ਜਦੋਂ ਉਹਨੂੰ ਫੋਨ ਹੈਗੇ ਸੀ, ਲੋੜ ਸੀ ਨਾ ਫੋਨ ਦੀ, ਉਹਨੇ ਤੁਸੀਂ ਕਿਹਾ, ਉਹ ਕਹਿੰਦੀ ਮੰਮੀ ਨੇ ਮੈਨੂੰ ਕਿਹਾ ਕੰਪੈਲ ਕੀਤਾ ਤੁਸੀਂ।
ਹਾਂ ਹਾਂ
ਚਲੋ ਠੀਕ ਆ, ਤੁਸੀਂ ਕੰਪੈਲ ਕੀਤਾ, ਧੀਆਂ ਨੂੰ ਹਰ ਕੋਈ ਦਿੰਦਾ, ਕਿਸੇ ਬਹਾਨੇ ਨਾਲ ਵੀ ਦਿੱਤੇ ਜਾਂਦੇ ਨੇ, ਹੈ ਨਾ ਸਭ ਕੁਝ।
ਹਾਂ ਹਾਂ ਹਾਂ।
ਤੇ ਤੁਸੀਂ ਮੈਨੂੰ ਨਾਲ ਗੱਲ ਤੇ ਕਰਦੇ
ਉਹ ਬਸ ਪੁੱਤਰ ਐਵੇਂ ਦਿਮਾਗ ਦੇ ਵਿੱਚ ਹੀ ਨਿਕਲ ਗਿਆ ਮੈਂ ਪੁੱਤਰ।
ਤੇ ਮੈਨੂੰ ਕਹਿੰਦੇ ਕਿ ਮੈਂ ਮੈਂ ਆਪਣਾ ਮੈਂ ਤੁਹਾਨੂੰ ਸੈਟਿੰਗ ਕਰ ਦਿੰਦਾ, ਮੈਂ ਤੁਹਾਨੂੰ ਫੋਨ ਲਿਆਂਦਾ।
ਹੂੰ ਹਾਂ ਹਾਂ ਪੁੱਤਰ ਚਲੋ ਜ-
ਤੇ ਇੰਝ ਝੂਠ ਦੇ ਨਾਲ ਨਾ ਬੋਲਦੇ, ਜੇ ਤੁਸੀਂ ਫੋਨ ਹੀ ਲੈ ਕੇ ਦੇਣਾ ਸਾਡੇ ਨਾਲ ਗੱਲ ਕਰਦੇ
ਉਹ ਵਿਚਾਰੇ
ਹੂੰ
ਤੇ ਆਪਾਂ ਉਹਨਾਂ ਨੂੰ ਫੋਨ ਨਹੀਂ ਲੈ ਕੇ ਦੇ ਸਕਦੇ ਸੀ।
ਇਹ ਉਸ ਇਹਨੇ ਵਿਚਾਰੇ ਨੇ ਕਿੰਨੀ ਮਿਹਨਤ ਨਾਲ ਪੈਸੇ ਜੋੜੇ ਐ, ਉਹ ਜੋੜ ਕੇ ਤੁਹਾਨੂੰ ਫੜਾਏ ਐ, ਤੁਸੀਂ ਉੱਪਰੋਂ ਕਹਿਤਾ ਮੇਰੇ ਕੋਲ ਹੈਗੇ ਹੀ ਨਹੀਂ, ਮੈਨੂੰ ਦਿੱਤੇ ਹੀ ਨਹੀਂ, ਤੇ ਕੀ ਬੀਤੀ ਇਨਸਾਨ ਦੀ।
ਚੱਲ ਪੁੱਤਰ ਮੈਂ ਵੀ ਹੁਣ ਵੇਖਿਆ। ਚੱਲ ਪੁੱਤਰ ਹੁਣ ਕੀ ਕਰ ਸਕਦਾ ਬੰਦਾ ਹੁਣ ਹੋਰ।
ਗਲਤ ਗੱਲ ਹੈ ਤੁਹਾਡੀ, ਅੱਗੋਂ ਤੋਂ ਕੰਮ ਘਰ 'ਚ ਨਹੀਂ ਹੋਣਾ ਚਾਹੀਦਾ।
ਹਾਂ ਚਲੋ ਚੱਲ ਗਲਤੀ ਹੈ, ਗਲਤੀ ਹੋ ਗਈ, ਕੋਈ ਗੱਲ ਨਹੀਂ ਗੀ, ਕੋਈ ਨਹੀਂ, ਜਿਹੜੇ ਪੈਸੇ ਤੇਰੇ ਮੈਂ ਵਰਤੇ ਨੇ ਨਾ।
ਤੇ ਨਾਲੇ ਤੂੰ
ਮੈਂ ਐ ਨਹੀਂ ਕਹਿੰਦੀ ਕਿ ਤੁਸੀਂ ਫੋਨ ਕਿਉਂ ਲੈ ਕੇ ਦਿੱਤਾ, ਚਲ ਫੋਨ ਲੈ ਤਾ ਤੇ ਮਾਵਾਂ ਮਾਵਾਂ ਦਾ ਹੁੰਦਾ ਹੈ ਕਿ ਚੱਲ ਧੀ ਨੂੰ ਫੋਨ ਲੈ ਤਾ, ਤੁਹਾਡਾ ਤੁਹਾਡਾ ਮਨ ਹੋ ਗਿਆ ਸੀ ਉਦੋਂ ਹੀ ਜੋਤੀ ਦੀ ਦਾ ਜਦੋਂ ਫੋਨ ਟੁੱਟਾ ਤੇ ਚਲੋ ਜੋ ਵੀ ਤੁਸੀਂ ਕੀਤਾ, ਪਰ ਇੰਝ ਨਹੀਂ ਤੁਹਾਨੂੰ ਕਰਨਾ ਚਾਹੀਦਾ ਸੀ ਮੇਰੇ ਨਾਲ, ਤੁਸੀਂ ਉਲਟਾ ਮੇਰੇ ਤੇ ਇਲਜ਼ਾਮ ਲਾਉਣ ਲੱਗ ਪਏ।
ਹਾਂ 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 ਹੂੰ ਚੱਲ ਪੁੱਤਰ ਚੱਲ ਕੋਈ ਨਹੀਂ, ਗਲਤੀ ਹੋ ਗਈ ਮੇਰੇ ਕੋਲ, ਚੱਲ ਕੋਈ ਗੱਲ ਨਹੀਂ, ਛੱਡ ਛੱਡ ਪਰੇ, ਕੋਈ ਗੱਲ ਨਹੀਂ, ਮੇਰੀ ਪੈਨਸ਼ਨ ਆਏਗੀ ਨਾ ਆ ਤਾਂ ਕੋਈ ਨਹੀਂ, ਮੈਂ ਤੈਨੂੰ ਲੈ ਦਾਂਗੀ, ਮੈਂ ਤੈਨੂੰ ਐਕਟਿਵਾ ਵਧੀਆ ਲੈ ਕੇ ਦਿਆਂਗੀ।
ਚੱਲ ਛੱਡ ਦੇ ਹੁਣ ਗੱਲ ਨੂੰ, ਆਹ ਜਿਹੜਾ ਕੋਈ ਨਹੀਂ, ਮੈਂ ਕਰ ਮੇਰੇ ਕੋਲ ਕਰ ਲਈ ਤੂੰ ਕੋਈ ਗੱਲ ਠੀਕ ਹੈ।
ਸਤਿ ਸ੍ਰੀ ਅਕਾਲ। ਸ਼ੁਰੂ ਕਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉ- ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ, ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਦੇਣ ਤੇ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ।